ਖੁੱਲ ਗਈ ਅੱਖਾਂ ਤਾਂ ਵੀ ਅੱਜ ਤੋਂ ਤੂੰ ਮੇਰੀ ਮਾਂ ਨਹੀਂ ਤੇ ਮੈਂ ਤੇਰਾ ਪੁੱਤ ਨਹੀਂ।
ਆਹੋ, ਮਰ ਜਾ ਜਾ ਕੇ ਕਿਸੇ ਖੂਹ ਟੱਬਾ ਗੰਦਾ ਕਰਦੇ, ਵਗ ਜਾ।
ਸੀਰਤ ਤੂੰ?
ਜਸ਼ਨ, ਤੂੰ ਇੱਥੇ?
ਤੂੰ ਆ ਕੀ ਚੂੜਾ?
ਮੇਰਾ ਦੀਪ ਨਾਲ ਵਿਆਹ ਹੋ ਗਿਆ।
ਤੂੰ ਇਹ ਚੰਗੀ ਨਹੀਂ ਕੀਤੀ।
ਮੈਂ ਚੰਗੀ ਨਹੀਂ ਕੀਤੀ? ਹੋਰ ਮੈਂ ਕੀ ਕਰਦੀ? ਵੀਰੇ ਨਾਲ ਤਾਂ ਮੈਂ ਤੇਰੇ ਬਾਰੇ ਗੱਲ ਕੀਤੀ ਸੀ, ਪਰ ਤੇਰੀਆਂ ਸ਼ਿਕਾਇਤਾਂ ਹੀ ਬਹੁਤ ਆਉਂਦੀਆਂ ਸੀ, ਕਦੇ ਨਸ਼ੇ ਪੱਤੇ ਦੀ, ਕਦੇ ਕਾਸੇ ਦੀ, ਨਾ ਤੈਨੇ ਕੋਈ ਚੰਗੀ ਨੌਕਰੀ ਲਈ।
ਪਰ ਤੂੰ ਤਾਂ ਮੈਨੂੰ ਕਹਿੰਦੀ ਸੀ ਮੈਂ ਮਾਸੀ ਕੋਲੇ ਜਾਂਦੀ ਆ, ਨਾ ਕੋਈ ਫੋਨ ਨਾ ਕੋਈ ਮੈਸੇਜ, ਤੇ ਫੋਨ ਵੀ ਬੰਦ ਰਿਹਾ ਤੇਰਾ।
ਹੁਣ ਫੋਨ ਤਾਂ ਮੇਰਾ ਬੰਦ ਰਹੂਗਾ ਹੀ ਨਾ, ਹੁਣ ਵੀਰੇ ਨੇ ਮੇਰਾ ਵਿਆਹ ਕਰਤਾ, ਹੁਣ ਮੈਂ ਕੀ ਕਰਾਂ?
ਪਰ ਤੂੰ ਮੇਰੇ ਬਾਰੇ ਤਾਂ ਨਾ ਕੁਛ ਸੋਚਿਆ।
ਦੇਖ ਜਸ਼ਨ, ਮੇਰਾ ਵਿਆਹ ਹੋ ਗਿਆ, ਜਿਹੜੇ ਕੰਮ ਆਇਆ ਗਾ ਨਾ ਆਪਦਾ ਉਹ ਕਰ ਲਾ, ਉਹੀ ਕੋਈ ਮੇਰੇ ਘਰ ਦਾ ਵੇਖ ਲੂਗਾ, ਤੇ ਵਗ ਜਾ ਇੱਥੋਂ ਛੇਤੀ।
ਨਾ ਮੁੰਡਾ, ਤੂੰ ਕੱਲੀ ਕੁੜੀ ਨੂੰ ਦੇਖ ਕੇ ਕੀ ਗੱਲਾਂ ਕਰੀ ਜਾਂਦਾ ਵੇ?
ਉਹ ਚਾਚੀ, ਮੈਂ ਤਾਂ ਦੀਪ ਬਾਈ ਨੂੰ ਪੁੱਛਦਾ ਸੀ, ਦੀਪ ਹੈ ਨਹੀਂ, ਮੈਂ ਸੋਚਿਆ ਭਾਬੀ ਨਾਲ ਹੀ ਦੋ ਗੱਲਾਂ ਕਰ ਲਈਏ।
ਲੈ, ਭਾਬੀ ਨਾਲ ਗੱਲਾਂ ਕਰ ਲਈਏ।
ਨਾਲੇ ਵਿਆਹ 'ਚ ਤਾਂ ਤੁਸੀਂ ਬੁਲਾਏ ਨਹੀਂ, ਮੈਂ ਕਿਹਾ ਚੱਲ ਚਾਹ ਹੀ ਪੀ ਲੈਂਦੇ ਹਾਂ ਭਾਬੀ ਦੇ ਹੱਥ ਦੀ।
ਲੈ, ਚਾਹ ਪੀ ਲੈਨੇ ਆ। ਨਾ ਤੂੰ ਜਿਹੜੀ ਗੱਲ ਕਰਨੀ ਤੂੰ ਮੇਰੇ ਨਾਲ ਕਰ, ਇੱਧਰ ਆ, ਉੱਧਰ ਬੈਠੀ ਆ ਮੈਂ ਜਦੋਂ।
ਉਹ ਕੋਈ ਨਹੀਂ ਚਾਚੀ, ਤੇਰੇ ਨਾਲ ਵੀ ਗੱਲਾਂ ਸਾਰੀ ਉਮਰ ਹੋ ਗਈ ਕਰਦੇ ਨੂੰ, ਹੁਣ ਨਵੀਂ ਭਾਬੀ ਨਾਲ ਕਰ ਲਈਏ, ਨਾਲੇ ਚਾਹ ਪੀ ਲਾਂਗੇ ਹੱਥ ਦੀ।
ਲੈ, ਨਵੀਂ ਭਾਬੀ ਨਾਲ ਗੱਲਾਂ ਕਰ। ਚੱਲ ਕੁੜੇ, ਮਾਂਜਾ ਮੁੰਜਾ ਮਾਰ ਦੇ ਤੂੰ। ਹਾਂ, ਦੱਸ ਕੀ ਕਹਿਣਾ ਤੂੰ?
ਨਹੀਂ, ਕਹਿਣਾ ਤਾਂ ਕੁਛ ਨਹੀਂ ਚਾਚੀ, ਦੀਪ ਕਿੱਥੇ ਆ?
ਦੀਪ ਤਾਂ ਇੱਧਰ ਖੇਤ ਗਿਆ ਹੋਇਆ।
ਅੱਛਾ।
ਆਹੋ।
ਵਿਆਹ ਤੁਸੀਂ ਜਮੀ ਇਕੱਲੇ ਇਕੱਲੇ ਕਰ ਲਿਆ, ਕੀ ਗੱਲ ਹੈ? ਪੈਸੇ ਮੁੱਕ ਗਏ ਸੀ? ਸਾਥੋਂ ਫੜ ਲੈਂਦੇ।
ਨਾ। ਹੋਰ ਹੁਣ ਸਾਰੇ ਪਿੰਡ ਨੂੰ ਸੱਦ ਲਈਏ? ਸਾਡੀ ਮਰਜ਼ੀ, ਚੁੰਨੀ ਚੜਾ ਕੇ ਲਿਆਏ, ਇਦੂ ਬਿਹਤਰ ਕੀ ਹੈ ਜੇ ਚੁੰਨੀ ਚੜਾਵਾ ਕਰ ਲਿਆ ਅਗਲਾ।
ਊਂ ਤਾਂ ਚਾਚੀ ਤੂੰ ਨੱਕ ਤੇ ਮੱਖੀ ਨਹੀਂ ਬਹਿਣ ਦਿੰਦੀ, ਹੁਣ ਮੁੰਡੇ ਨੂੰ ਤੂੰ ਕੱਲੀ ਵਿਆਹ ਲਈ ਲੱਡੂ ਖਵਾਉਣ ਦੀ ਮਾਰੀ।
ਬੇ ਲੋਕਾਂ ਨੂੰ ਤਾਂ ਜਿੰਨਾ ਮਰਜ਼ੀ ਖਵਾ ਦੇ, ਆ ਲੋਕ ਨਹੀਂ ਰਾਜਦੇ, ਨਾ ਲੋਕਾਂ ਨੂੰ ਕੋਈ ਖੁਸ਼ ਕਰ ਸਕਦਾ ਹੈ। ਆ ਖਾ ਕੇ ਲੱਤ ਮਾਰ ਜਾਂਦੇ, ਠੇਡਾ ਮਾਰ ਜਾਂਦੇ ਭਾਂਡਿਆਂ 'ਚ, ਫੇਰ ਵੀ ਕਹਿਣਗੇ ਆ ਵਧੀਆ ਨਹੀਂ ਸੀ ਬਣਾਇਆ।
ਉਹ ਬੁਲਾ ਤਾਂ ਲੈਂਦੀ ਫਿਰ ਚਾਚੀ।
ਲੈ, ਬੁਲਾ ਲੈਂਦੀ ਇਹਨੂੰ ਗਾਂ, ਤੂੰ ਮੈਂਬਰ ਆ ਕਿ ਸਰਪੰਚ ਆ?
ਉਹ ਕੋਈ ਗੱਲ ਨਹੀਂ ਚਾਚੀ, ਟਾਈਮ ਆਉਣ ਦੇ, ਮੈਂਬਰ ਵੀ ਬਣ ਜਾਂਗੇ ਤੇ ਸਰਪੰਚ ਵੀ।
ਲੈ ਟਾਈਮ ਆਉਂਦਾ, ਜਾ ਵਗ ਜਾ, ਨਾਲੇ ਗਾਹਾਂ ਤੋਂ ਆਏ ਨਾ ਆ ਕੇ ਕਿਤੇ ਉਹ ਕਰਦੀ ਹਾਕ ਹੂਕ ਮਾਰਿਆ ਕਰ, ਐਵੇਂ ਆ ਕੇ ਖੜ ਕੇ ਕੁੜੀ ਨਾਲ ਗੱਲਾਂ ਕਰਨ ਦਾ ਤੇਰਾ ਮਤਲਬ ਨਹੀਂ ਹੈਗਾ ਤੇਰਾ।
ਚੱਲ।
ਤੈਨੂੰ ਮੈਂ ਦੱਸਾਂ।
ਕੋਈ ਨਹੀਂ ਚਾਚੀ।
ਕੋਈ ਨਹੀਂ, ਕੋਈ ਨਹੀਂ ਲਾਈ ਆ, ਜਾ ਵਗ ਜਾ, ਤੁਰ ਜਾ, ਤੈਨੂੰ ਬਾਹਰ ਹੀ ਮਿਲ ਜੂਗਾ ਮੁੰਡਾ।
ਜਾਨ ਬਾਹਰ ਮਿਲ ਲੈਂਦੇ ਆ।
ਕਿਵੇਂ ਘਰ ਪੱਟਣ ਤੇ ਲੱਗੇ ਨੇ, ਦੇਖ ਲਾ ਹੈਂ, ਮਸਾਂ ਮੇਰੇ ਪੁੱਤ ਦਾ ਘਰ ਬਸਿਆ, ਕਿਵੇਂ ਆਉਂਦੇ ਨੇ ਸ਼ਰੀਕ। ਹੂੰ।
ਜਸ਼ਨ, ਤੁਸੀਂ ਜਮਾਂ ਵੀ ਟੈਨਸ਼ਨ ਨਾ ਲਓ, ਮੈਂ ਤੁਹਾਡਾ ਸਾਥ ਕਦੇ ਵੀ ਨਹੀਂ ਛੱਡਦੀ। ਨਾਲੇ ਵਿਆਹ ਦੀ ਕੀ ਗੱਲ ਆ, ਵੀਰੇ ਨੂੰ ਤਾਂ ਮੈਂ ਆਪ ਹੀ ਮਨਾ ਲੂੰਗੀ। ਚਾਹੇ ਜਿਵੇਂ ਵੀ ਹਾਲਾਤ ਹੋਣ, ਮੈਂ ਕਦੇ ਵੀ ਨਹੀਂ ਛੱਡਦੀ, ਨਾ ਮੇਰੇ ਵੱਲੋਂ ਕੋਈ ਵੀ ਲਾਂਭਾ ਆਉਂਦਾ।
ਨਾ ਮੁੰਡਾ ਕੌਣ ਸੀ ਭਾਈ?
ਹਾਂਜੀ।
ਮੁੰਡਾ ਕੌਣ ਸੀ ਉਹ?
ਮੰਮੀ ਜੀ, ਮੈਨੂੰ ਕੀ ਪਤਾ ਜੀ।
ਲੈ ਫਿਰ ਗੱਲਾਂ ਤੂੰ ਐਵੇਂ ਕਰੀ ਜਾਂਦੀ, ਘੰਟਾ ਹੋ ਗਿਆ ਹੱਸ ਹੱਸ ਕੇ ਗੱਲਾਂ ਕਰਦੇ ਉਹਦੇ ਨਾਲ।
ਨਹੀਂ ਜੀ, ਮੈਂ ਤਾਂ ਬਾਹਰ ਝਾੜੂ ਮਾਰੀ ਜਾਂਦੀ ਸੀਗੀ, ਹੁਣ ਉਹ ਉਹਨਾਂ ਨੇ ਦੀਪ ਨੂੰ ਆਵਾਜ਼ ਮਾਰੀ, ਹੁਣ ਉਹ ਘਰੇ ਹੈ ਨਹੀਂ ਸੀਗੇ ਫਿਰ।
ਫਿਰ ਤੇਰਾ ਮੈਨੂੰ ਹਾਕ ਮਾਰਨ ਦਾ ਹੱਕ ਨਹੀਂ ਸੀ ਬਣਦਾ ਵੀ ਮੈਂ ਹਾਕ ਮਾਰਦਾ, ਮੇਰੀ ਮਾਂ ਬੈਠੀ ਅੰਦਰ?
ਮੰਮੀ ਜੀ, ਉਹ ਅੰਦਰ ਹੀ ਆ ਗਏ ਸੀਗੇ ਮੈਨੂੰ।
ਅੰਦਰ ਹੀ ਫਿਰ ਤੇਰਾ ਕੀ ਮਤਲਬ ਸੀ ਗੱਲਾਂ ਕਰਦਾ? ਮੈਂ ਸਾਰਾ ਕੁਝ ਦੇਖੀ ਜਾਂਦੀ ਸੀ ਪਿੱਛੇ ਖੜੀ। ਮੈਂ ਕਿਹਾ ਹੁਣ ਵੀ ਹਾਕ ਮਾਰੀ, ਹੁਣ ਵੀ ਮਾਰੀ, ਅੱਕ ਕੇ ਹਾਰ ਕੇ ਮੈਨੂੰ ਜਾਣਾ ਪਿਆ। ਨਾਲੇ ਗੱਲ ਸੁਣ ਲੈ ਮੇਰੀ।
ਹਾਂਜੀ।
100 ਆਉਂਦਾ, 100 ਜਾਂਦਾ। ਸਾਡਾ ਤਾਂ ਚਿੜੀਆ ਘਰ ਹੈ, ਕਿਤੇ ਕੋਈ ਆ, ਕਿਤੇ ਕੋਈ ਆ ਗਿਆ। ਬਣੀ ਹੋਈ ਹੈ ਸਾਰੇ ਪਿੰਡ ਦੇ ਵਿੱਚ ਸੁੱਖ ਨਾਲ। ਤੇ 100 ਨੇ ਆਉਣਾ ਤੇ ਤਾਈ ਨਹੀਂ ਕਿਸੇ ਨਾਲ ਗੱਲ ਕਰਦੀ।
ਨਹੀਂ ਕਰਦੀ ਮੰਮੀ, ਮੈਂ ਤਾਂ ਉਹਨਾਂ ਨੂੰ ਜਾਣਦੀ ਵੀ ਨਹੀਂ ਹੈਗੀ ਕਿ ਉਹ ਤਾਂ ਬਸ ਆਏ ਸੀ, ਉਹਨਾਂ ਨੂੰ ਬੁਲਾਉਂਦੇ ਸੀਗੇ ਤੇ ਮੈंने ਕਿਹਾ ਤਾਂ ਵੀ ਘਰੇ ਹੈ ਨਹੀਂ ਗੇ, ਉਹਨੇ ਨੂੰ ਤੁਸੀਂ ਆ ਗਏ ਸੀ।
ਉਹਨਾਂ ਨੇ ਕਿੱਥੇ ਆ ਗਈ? ਮੈਂ ਦੇਖੀ ਗਈਆਂ, ਕਿੰਨੀਆਂ ਤਾਂ ਗੱਲਾਂ ਕਰੀਆਂ ਨੇ ਤੁਸੀਂ। ਜਾਣਦੀ ਹੋਵੋਗੇ ਤੂੰ ਮੁੰਡੇ ਨੂੰ?
ਨਹੀਂ ਮੰਮੀ ਜੀ, ਮੈਂ ਨਹੀਂ ਜਾਣਦੀ।
ਤੂੰ ਮਿੰਟ ਮਿੰਟ ਜੀ ਨਾ ਕਰ ਮੇਰੇ ਕੋਲੇ, ਸਹੀ ਸਹੀ ਦੱਸ ਦੇ ਮੈਨੂੰ। ਮੇਰਾ ਜਵਾਕ ਭੋਲਾ ਕਰਨ ਵਾਲੇ, ਐਵੇਂ ਨੇ ਸਿਰ 'ਚ ਖੇ ਪਾ ਦੀ ਕਿਤੇ।
ਨਹੀਂ ਮੰਮੀ ਜੀ, ਤੁਸੀਂ ਗਲਤ ਗਲਤ ਸੋਚੀ ਜਾਂਦੇ ਹੋ।
ਅੱਜ ਕੱਲ੍ਹ ਸਮਾਂ ਨਹੀਂ ਹੈਗਾ, ਗਲਤ ਕਾਹਤੋਂ ਸੋਚੀ ਜਾਂਦੇ ਹੋ? ਗਲਤ ਸੋਚਣਾ ਪੈਂਦਾ ਹੈ।
ਮੰਮੀ ਜੀ, ਅੱਗੇ ਤੋਂ ਬਾਅਦ ਇੱਦਾਂ ਦੀ ਸ਼ਿਕਾਇਤ ਕੋਈ ਨਹੀਂ ਮਿਲੂਗੀ ਮੈਨੂੰ।
ਸ਼ਿਕਾਇਤ ਆਉਣੀ ਵੀ ਨਹੀਂ ਚਾਹੀਦੀ। ਤੇਰਾ ਪਿਓ, ਉਹਨੂੰ ਹਾਕ ਮਾਰ ਤੇ ਕਹਿ ਦੇ ਵੀ ਮਾਂ ਬੈਠੀ, ਉਹਦੇ ਕੋਲੇ ਜਾਓ ਭਾਈ। ਨਹੀਂ ਤਾਂ ਤੈਨੂੰ ਅਬਲਾ ਤੈਨੂੰ ਬਾਹਰ ਖੋਲ੍ਹਣ ਦੀ ਲੋੜ ਹੀ ਨਹੀਂ ਹੈਗੀ। ਜਿੰਨੇ ਚਿਰ ਮੈਂ ਬੈਠੀ, ਜਦੋਂ ਮੈਂ ਹੈਗੀ ਆ, ਮੈਂ ਆਪ ਹੀ ਖੋਲੂੰ ਜਾ ਕੇ ਬਾਹਰ।
ਕੋਈ ਗੱਲ ਨਹੀਂ ਮੰਮੀ ਜੀ, ਮੈਂ ਨਹੀਂ ਖੋਲਦੀ।
ਆਹੋ, ਤੇ ਆਹ, ਰੋਟੀ ਬਣਾ ਲਈ?
ਹਾਂਜੀ ਮੰਮੀ, ਬਸ ਭਾਂਡੇ ਧੋ ਕੇ ਹਟੀ ਹਾਂ, ਸਬਜ਼ੀ ਨੂੰ ਤੜਕਾ ਲਾਉਣਾ।
ਇੱਕ ਤਾਂ ਤੂੰ ਜੱਲ ਜੱਲ ਵਾਲਾ ਕਰਦੀ ਐ, ਮਾੜਾ ਜਿਹਾ ਪਰਾਲੇ ਨਾਲ ਕੰਮ ਕਰ ਲਿਆ ਕਰ। ਪਰਾਲਾ ਤੇਰੇ 'ਚ ਜਮੀ ਨਹੀਂ ਹੈਗਾ। ਛੇਤੀ ਰੋਟੀ ਦੇ ਦਿਆ ਕਰ, ਤੈਨੂੰ ਪਤਾ ਹੀ ਮੇਰੀ ਮਾਂ ਦਵਾਈ ਬੂਟੀ ਖਾਂਦੀ ਹੈਗੀ।
ਤੁਸੀਂ ਹੁਣੀ ਬੈਠੋ ਜੀ, ਮੈਂ ਹੁਣੀ ਲੈ ਕੇ ਆਈ ਬਸ।
ਹੁਣੀ ਬੈਠੋ, ਫਿਰ ਕਹਾਂਗੇ ਮੁੰਡੇ ਨੂੰ ਦੱਸਦੀ ਆ। ਫਿਰ ਮੁੰਡੇ ਨੂੰ ਦੇ ਲੈ, ਫਿਰ ਖੜਕਾ ਦੇਣੇ, ਫਿਰ ਕਹਾਂਗੇ ਦੱਸਿਆ ਨਹੀਂ। ਸੁਭਾਅ ਨਹੀਂ ਹੈਗਾ ਉਹਦਾ। ਤੈਨੂੰ ਮੈਂ ਦੱਸਾਂ, ਉਹ ਮੈਂ ਜਰ ਨਹੀਂ ਸਕਦਾ ਵੀ ਮੇਰੀ ਮਾਂ ਭੁੱਖੀ ਹੈਗੀ। ਮੈਨੂੰ ਤਾਂ 7 ਵਜੇ ਦੀ ਰੋਟੀ ਜੇ ਮੈਂ ਨਾ ਪੱਕਦੀ, ਆਪ ਲਾ ਕੇ ਦੇ ਦਿੰਦਾ ਜਵਾਕ ਮੇਰਾ।
ਨਹੀਂ ਬਸ ਮੰਮੀ, ਮੈਂ ਲੈ ਕੇ ਆਉਂਦੀ ਆ, ਬਸ ਸਬਜ਼ੀ ਨੂੰ ਤੜਕਾ ਲਾ ਦਾਂ, ਆਟਾ ਗੁੰਨਿਆ ਪਿਆ ਮੈਂ।
ਹਜੇ ਤੜਕਾ ਲਾਉਣਾ ਸਬਜ਼ੀ ਨੂੰ? ਕਦੋਂ ਸਬਜ਼ੀ ਬਣੀ, ਕਦੋਂ ਤੜਕਾ ਲਾਇਆ? ਨਾ ਤੂੰ ਸਦੇਹਾ ਉੱਠ ਖੜਾ ਕਰ ਮਾੜਾ ਮੋਟਾ, ਉਦੋਂ ਉੱਠਦੇ ਜਦੋਂ ਸੂਰਜ ਸਿਰ ਤੇ ਆ ਜਾਂਦਾ ਗਾ।
ਨਹੀਂ ਮੰਮੀ, ਜੋ ਪਹਿਲਾਂ ਮੈਂ ਝਾੜੂ ਮਾਰਨ ਲੱਗੀ ਸੀ।
ਆਹੋ, ਝਾੜੂ ਮਾਰਨ ਲੱਗ ਗਈ। 20 ਮਿੰਟ ਤਾਂ ਉੱਥੇ ਖਰਾਬ ਕਰਤਾ ਮੁੰਡੇ ਕੋਲੇ ਖੜੀ ਨੇ, ਝਾੜੂ ਮਾਰਨ ਲੱਗ ਗਈ। ਸਹੀ ਤਰ੍ਹਾਂ ਰੋਟੀ ਬਣਾ ਕੇ ਲੈ ਕੇ ਆ, ਭੁੱਖ ਲੱਗੀ ਪਈ ਮੈਨੂੰ, ਮੈਂ ਦਵਾਈ ਬੂਟੀ ਲੈਣੀ ਹੈਗੀ ਆ। ਤੇਰਾ ਪਿਓ ਖੇਤੋਂ ਆਉਣ ਵਾਲਾ ਗਾ, ਉਹ ਵੀ ਰੋਟੀ ਮੰਗੂਗਾ ਫਿਰ।
ਠੀਕ ਹੈ ਮੰਮੀ ਜੀ।
ਨਾਲੇ ਅਸੀਂ ਸਦੇਹਾ ਰੋਟੀ ਖਾਂਦੇ ਹਾਂ ਜੀ, ਤਾਂ ਧਿਆਨ ਰੱਖਿਆ ਕਰ ਮਾੜਾ, ਸਦੇਹਾ ਉੱਠਿਆ ਕਰ ਨਾਲੇ।
ਹਾਂਜੀ, ਠੀਕ ਹੈ।
12 ਵਜੇ ਉੱਠਦੀ ਹੈਗੀ।
ਹਾਏ ਦੇਖੀ ਕਿੰਨੀ ਬੇਕਾਰ ਹੈਗੀ ਆ, ਕਿਵੇਂ ਕਰਦੀ ਆ। ਜਦੋਂ ਮੈਂ ਨਵੀਂ ਆਈ ਸੀ ਉਦੋਂ ਤਾਂ ਪੁੱਛਦੀ ਸੀ ਚਾਹ ਪੀਣੀ ਆ ਕਿ ਕੌਫੀ ਪੀਣੀ ਆ। ਰੰਗ ਤਾਂ ਇਹਨੇ ਹੁਣ ਦਿਖਾਏ ਨੇ, ਪਤਾ ਹੀ ਹੁੰਦਾਗਾ ਸ਼ੁਰੂ ਨਵੀਂ ਨਵੀਂ ਨੂੰ ਤਾਂ ਹਰੇਕ ਕੋਈ ਐਵੇਂ ਚਾਹ ਕਰਦਾਗਾ। ਆ ਜਾਂਦੇ ਦੀਪ ਨੂੰ, ਲਾਉਂਗੀ ਇੱਕ ਦੀ ਦੋ ਕਰਕੇ ਦੱਸੂੰਗੀ। ਚੱਲ ਸ਼ੁਕਰ ਆ ਬਚ ਗਈ ਮੈਂ ਅੱਜ, ਕੁਛ ਪਤਾ ਨਹੀਂ ਲੱਗਿਆ, ਨਹੀਂ ਤਾਂ ਪਤਾ ਨਹੀਂ ਕੀ ਹੋ ਜਾਣਾ ਸੀ। ਚੱਲ ਛੱਡ, ਰੋਟੀਆਂ ਬਣਾ ਲੈਂਦੀ ਆ, ਨਹੀਂ ਤਾਂ ਫੇਰ ਆਊਗੀ ਮੈਨੂੰ ਕਹੂਗੀ ਆਹ ਨਹੀਂ ਕੀਤਾ ਤੂੰ, ਹਜੇ ਤੱਕ ਆਹ ਹੀ ਨਹੀਂ ਬਣਾਇਆ। ਬਿਨਾਂ ਗੱਲ ਤੋਂ ਬੋਲੀ ਜਾਊਗੀ।
ਕਿਵੇਂ ਪੈ ਗਈ ਤੂੰ? ਹੈਂ?
ਬੀਪੀ ਘਟਿਆ ਪਿਆ ਪਏ ਕਿਵੇਂ ਕੀ ਦੱਸਾਂ।
ਬੀਪੀ ਘਟਿਆ ਪਿਆ?
ਹੋਰ ਹੁਣ
ਕੀ ਗੱਲ, ਖੈਰ ਹੈ?
ਖੈਰ ਕਿੱਥੇ ਜੀ, ਆਪਣਾ ਤਾਂ ਮੁੰਡਾ ਫਸ ਗਿਆ ਬਾਹਰੇ।
ਮੁੰਡਾ ਫਸ ਗਿਆ?
ਹੋਰ।
ਉਹ ਤੁਹਾਨੂੰ ਮੈਂ ਤਾਂ ਹੀ ਪਿੱਟਦਾ ਸੀ, ਉਹ ਤੂੰ ਆਹ ਕਿਹੜਾ ਡੌਂਕੀਆਂ ਡੂੰਕੀਆਂ ਦੇ ਮਾਂਗਰ ਲੱਗ ਗਏ ਨਾ ਤੋਰ, ਉਦੋਂ ਤਾਂ ਮੇਰੀ ਜਾਨ ਲਈ ਰੱਖੀ।
ਆ ਜੰਟ ਦਾ ਬੇੜਾ ਬਹਿ ਗਿਆ, 2 ਨੰਬਰ ਚ ਤੋਰਤਾ ਜਵਾਖ।
ਐਂ ਤਾਂ ਮੈਂ ਡਰਦਾ ਸੀ, ਆ ਕਿਹੜੇ 2 ਕਿੱਲੇ ਹੈਗੇ ਤੇ ਜਵਾਕ ਦੇ ਹੁਣ ਬੀਜਣ ਕਿ ਨਹੀਂ ਇਹਦੇ ਕਿ ਨਹੀਂ ਵੀ ਜਾਵਾਂਗੇ, ਦੱਸ ਉਹਦਾ ਕੀ ਬਣੂਗਾ ਹੁਣ?
ਜਵਾਖ ਦੇ ਕਿੱਲਿਆਂ ਦਾ ਮੈਨੂੰ ਨਹੀਂ ਪਤਾ, ਇਹ ਤਾਂ ਜਵਾਖ ਹੈਗਾ ਇੱਧਰ, ਇੱਧਰ ਤਾਂ ਹੋ ਜਾਊਗਾ 100 ਹੱਲ। ਠੀਕ ਆ, ਜਿਹੜੀ ਰਹਿੰਦੀ ਜ਼ਮੀਨ ਆ ਨਾ ਉਹਨੂੰ ਵੇਚ ਕੇ ਜਵਾਖ ਨੂੰ ਕਢਾ। ਮੇਰਾ ਤਾਂ ਮਨ ਨਹੀਂ ਖੜਦਾ ਹੈਗਾ।
ਬੜਾ ਯਾਰ ਫਿਕਰ ਨੇ ਮਾਰੇ ਹੋਰ ਆ, ਮਸਾਂ ਸੁੱਖ ਦਾ ਦਿਨ ਆਏ ਤੇ ਦੇਖਣ ਨੂੰ ਆ ਹੋਰ ਸੁਨੇਹਾ ਆ ਗਿਆ। ਮੈਂ ਤਾਂ ਇਸੇ ਗੱਲਾਂ ਤੋਂ ਡਰੀ ਜਾਂਦਾ ਹਰ ਟਾਈਮ ਵੀ ਕਿਤੇ ਫੋਨ ਆਉਂਦਾ ਹੁੰਦਾ ਵੀਡੀਓ ਕਾਲ ਤੇ ਤੂੰ ਗੱਲਾਂ ਕਰਦੀ ਹੁੰਦੀ। ਉਹ ਚੱਲ ਜਵਾਕ ਕਿਤੇ ਕਿਤੇ ਲੱਗ ਜਾ, ਆਪਣੀ ਗਰੀਬੀ ਟੁੱਟ ਜੂ। ਆ 2 ਕਿੱਲੜੀਆਂ ਨਾਲ ਕੀ ਬਣਦਾ? ਇੱਕ ਜਵਾਕ ਦਾ ਹੁਣ ਕਰਕੇ ਹਟਿਆ ਹੈ ਵੀ ਚੱਲ ਉਹਦਾ ਵਸੇਬਾ ਬਾਹਰ ਬਣ ਜੂ, 10 ਰੁਪਏ ਜੁੜ ਜਾਣਗੇ, ਆਪਦੀ ਕਬੀਲਦਾਰੀ ਚੱਲੀ ਜਾਊ।
ਆਪਾਂ ਨੂੰ ਕੀ ਪਤਾ ਸੀ ਫਿਰ ਵੀ ਏਜੰਟ ਦਾ ਬੇੜਾ ਬਹਿ ਜਾਊਗਾ।
ਉਹ ਤੂੰ ਕਿਹੜਾ ਟਿਕੀ ਐ? ਮੈਂ ਤੈਨੂੰ ਆਖਿਆ ਤੇ ਉਰੀ ਕੰਮ ਤੋਰ ਲੈਣਾ ਕੋਈ, ਆ ਜਵਾਕ ਹੋਰੀ ਕੰਮ ਲੱਗ ਜੂ, ਅੱਖਾਂ ਦੇ ਸਾਹਮਣੇ ਰਹੂ ਹਰ ਟਾਈਮ। ਤੈਂ ਹੀ ਕਹੀ ਰਹੀ ਛੇਤੀ ਬਾਹਰ ਤੋਰ ਦੇ, ਦੁਨੀਆ ਬਾਹਰ ਜਾਂਦੀ ਐ, ਆਪਣਾ ਪੁੱਤ ਵੀ ਵਗ ਜੂਗਾ। ਆ ਦੇਖ ਲੈ, ਦੇਖ ਲੈ ਹੁਣ ਕੰਮ ਕੀ ਹੋ ਗਏ ਨੇ।
ਜੀ ਮੇਰੀ ਗੱਲ ਸੁਣ, ਮੈਨੂੰ ਤਾਂ ਮੇਰਾ ਮੁੰਡਾ ਆਉਣਾ ਚਾਹੀਦਾ, ਚਾਹੇ ਇਹਦੀ ਜ਼ਮੀਨ ਬਚੇ ਚਾਹੇ ਨਾ ਬਚੇ। ਤੂੰ ਨਾਲੇ ਬਾਹਲਾ ਪੱਖ ਜਾਣਾ ਲਿਆ ਕਰ ਇਹਦਾ।
ਕੋਈ ਤੂੰ ਇਹੋ ਜਿਹੀਆਂ ਕਿਹੋ ਜਿਹੀਆਂ ਗੱਲਾਂ ਕਰਨ ਲੱਗ ਰਹੀ ਆਂ ਤੂੰ? ਕੋਈ ਹੈਗੇ ਤਾਂ ਦੋਏ ਆਪਣੀ ਨੇ, ਇਹ ਤੋਰੇ ਉਹਨੂੰ ਪਹਿਲਾਂ ਖਰਚ ਕਰਕੇ ਤੋਰੇ, 2 ਕਿੱਲੇ ਤਾਂ ਰਹਿ ਜਾਂਦੇ ਜਵਾਕ ਨੂੰ। ਆ ਨੂੰਹ ਆਈ ਹੈ ਘਰੇ, ਫਿਰ ਕਾਹਦੇ ਸਿਰ ਤੇ ਖਾਵਾਂਗੇ? ਐਡਾ ਆਪਣਾ ਕਾਰੋਬਾਰ ਨਹੀਂ ਵੀ ਆਪਾਂ ਕੰਮ ਕਰ ਲਾਂਗੇ ਕੋਈ ਹੋਰ।
2 ਕਿੱਲੇ ਰਹਿ ਜਾਣ ਦੇ, ਆਪ ਹੀ ਕਰ ਲੂ ਕੋਈ ਹੋਰ ਕੰਮ ਤੋਰ ਲੂਗਾ ਇਹ। ਤੂੰ ਜਵਾਕ ਨੂੰ ਕਢਾ ਉੱਥੋਂ।
ਉਹ ਤੂੰ ਛੋਟੇ ਬਾਰੇ ਤਾਂ ਸੋਚ ਲੈ ਕੁਛ।
ਨਾ ਮੈਂ ਕੀ ਛੋਟੇ ਬਾਰੇ ਸੋਚਾਂ, ਆਪ ਹੀ ਵੜਿਆ ਲੂੰਗੀ ਮੈਂ ਉਹਨੂੰ। ਤੂੰ ਜਿਹੜਾ ਕੰਮ ਕਿਹਾ ਉਹ ਕਰ।
ਉਹ ਤੂੰ ਤਾਂ ਹਰ ਟਾਈਮ ਤੇਰੀ ਇੱਕ ਤਾਂ ਹੈਂਗੜ ਨੇ ਮਾਰ ਲਏ। ਇੱਕ ਜੱਟ ਕਹਿੰਦਾ ਜੱਟ ਜ਼ਮੀਨ ਵਾਲਾ ਹੁੰਦਾ, ਕਹਿ ਦਿੰਦੇ ਤੁਸੀਂ ਜ਼ਮੀਨ ਜੱਟ ਲਵੇ। ਆ 2 ਕਿੱਲੇ ਵੇਚ ਕੇ ਪਹਿਲਾਂ ਮੈਂ ਤੋਰਤਾ, ਉਹ ਇੱਕ ਜਵਾਕ ਦਾ ਛੋਟੇ ਦਾ ਟਾਈਮ ਕੱਢਣ ਵਾਸਤੇ 2 ਕਿੱਲੇ ਰਹਿ ਜਾਂਦੇ, ਕੋਈ ਹੋਰ ਹੀਲਾ ਕਰ ਲੋ ਕਿਤੋਂ।
ਕੋਈ ਨਾ, ਰੋਟੀ ਤਾਂ ਮਿਲੀ ਜਾਣੀ ਆ 2 ਵਕਤ ਦੀ। ਤੂੰ ਜਵਾਕ ਦਾ ਹੱਲ ਕਰ ਪਹਿਲਾਂ, ਭੁੱਖਣ ਭਾਣਾ ਪਤਾ ਨਹੀਂ ਕਿਵੇਂ ਬੈਠਾ ਹੋਊਗਾ ਉਧਰ ਬਾਹਰੇ।
ਉਹ ਮੇਰਾ ਵੀ ਯਾਰ ਅੰਦਰਾਂ ਤਾਂ ਮੈਨੂੰ ਵੀ ਤਕਲੀਫ ਆਉਂਦੀ ਹੈ, ਮੇਰਾ ਹੀ ਪੁੱਤ ਹੈ, ਮੇਰਾ ਕਿਹੜਾ ਜੀ ਕਰਦਾ ਉਹਨੂੰ ਤੜਫਦਾ ਦੇਖਦੇ ਨੂੰ। ਪਰ ਆਹ ਗੱਲਾਂ ਸੁਣ ਕੇ ਮੈਂ ਹੁਣ ਕੀ ਕਰਾਂ, ਕਿਹੜੇ ਚੰਗਾਲ 'ਚ ਡਿੱਗਾਂ, ਮੈਂ ਕਿੱਥੋਂ ਪੈਸਿਆਂ ਦਾ ਇੰਤਜ਼ਾਮ ਕਰਾਂ? ਇਹ ਐ ਨਹੀਂ ਹੈਗਾ ਵੀ ਥੋੜੀ ਮੋਟੀ ਰਕਮਾਂ ਚੱਕ ਕੇ ਲਾ ਦੂੰਗਾ।
ਨਾਲੇ ਮੈਨੂੰ ਤਾਂ ਚੈਨ ਨਹੀਂ ਆਉਂਦਾ ਜਦ ਦਾ ਮੈਨੂੰ ਪਤਾ ਲੱਗਿਆ ਜਵਾਕ ਦਾ, ਤੇ ਮੈਨੂੰ ਤਾਂ ਰਾਤ ਨੂੰ ਨੀਂਦ ਨਹੀਂ ਆਉਣੀ।
ਮੇਰੀ ਜਾਨ
ਅੱਜ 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 ਹੱਲ ਕਰ ਲੈ ਉਹਦਾ, ਜਾਇਆ ਕਿਸੇ ਕੋਲੇ।
ਨੂੰ ਤੈਂ ਹੀ ਖਾਦਾ ਜਾਦੇ। ਕਦੋਂ ਦੇਖ ਲੈ ਮੇਰੇ ਪੁੱਤ ਨੂੰ ਬਾਹਰ ਤੋਰ ਦੇ, ਉਹ ਬਾਹਰ ਤੋਰ ਦੇ। ਮੈਂ ਆਖਿਆ ਨਾ, ਉਹ ਉਰੀ ਕੰਮ ਕਰ ਲੈ, ਉਰੀ ਕੰਮ ਬਹੁਤ ਹੈ। ਮੇਰੀ ਸਾਰੀ ਉਮਰ ਹੀ ਲੰਘ ਗਈ ਖੇਤੀਬਾੜੀ ਕਰਦੇ ਦੀ।
ਨਾ ਫਿਰ ਮੈਂ ਮਾੜਾ ਸੋਚਤਾ? ਮੈਂ ਵੀ ਚੰਗੀ ਸੋਚਿਆ ਸੀ ਵੀ ਜੇ ਜਵਾਕ ਬਾਹਰੇ ਵਗ ਜ਼ਿੰਦਗੀ ਸਖਾਲੀ ਨਿਕਲ ਜੂ ਤੇਰੀ ਮੇਰੀ, ਬਹਿ ਕੇ ਖਾ ਲਾਂਗੇ, ਨਾਲੇ ਇਹਨਾਂ ਨੂੰ ਸੁੱਖ ਹੋ ਜਾਂਦਾ ਜਵਾਕ ਨੂੰ।
ਆ ਲੈ ਦੀਨਾ ਹੁੰਦਾ ਚਾਨਣ ਆਪਦੇ ਕਰਮਾਂ ਦਾ, ਜਵਾਕਾਂ ਦਾ ਵੀ ਕੀ ਅੱਗੇ ਮਿਲੂਗਾ। ਆ ਦੇਖ ਲੈ, ਆ ਦੇਖ ਲੈ ਕਰਮ।
ਹਰ ਗੱਲ ਮੇਰੇ ਤੇ ਲਿਆ ਕੇ ਛੱਡ ਦਿੰਦੇ ਹੋਗੇ। ਕਰਮ ਦੇਖ ਲਾ, ਹੁਣ ਮੈਨੂੰ ਕੀ ਪਤਾ,
ਚੱਲ ਦੇਖਦਾ, ਕਰਦਾ ਮੈਂ, ਕਰਦਾ ਹੀਲਾ ਕਿਤੋਂ ਕਰਦਾ ਕਿਤੇ ਹੱਥ ਬੇਨਤੀ।
ਕਰਨਾ ਹੀ ਪਊਗਾ।
ਮੇਰੀ ਕਿਸਮਤ 'ਚ ਠੇਡੇ ਲਿਖੇ ਹੋਏ ਨੇ, ਖਾਈ ਜਾਂਦੇ ਆ।
ਠੇਡੇ ਲਿਖੇ ਨੇ, ਠੇਡੇ ਤਾਂ ਮੈਂ ਵੀ ਖਾਣੀ ਆ ਤੁਹਾਡੇ ਮਗਰ। ਕਦੇ ਉਹਦੀਆਂ ਝੱਲਦੇ, ਕਦੇ ਉਹਦੀਆਂ ਝੱਲਦੇ। ਜਵਾਕ ਦਾ ਪਤਾ ਨਹੀਂ ਕਿਵੇਂ ਹੋਊਗਾ ਮੇਰਾ ਜਵਾਕ ਬਾਹਰੇ। ਮੈਨੂੰ ਤਾਂ ਰਾਤ ਨੂੰ ਨੀਂਦ ਨਹੀਂ ਆਉਣੀ ਜੇ ਮੇਰੇ ਜਵਾਕ ਦਾ ਨਾ ਹੱਲ ਹੋਇਆ।
ਉਹ ਯਾਰ ਗਰਮੀ ਏ ਬਹੁਤ ਹੈ, ਕੀ ਕਰੂ ਬੰਦਾ।
ਆ ਲਓ ਜੀ ਪਾਣੀ।
ਆ ਗਈ ਸੀਰਤ?
ਤੁਹਾਡੇ ਨਾਲ ਮੈਂ ਇੱਕ ਗੱਲ ਕਰਨੀ ਸੀ।
ਗੱਲ ਤਾਂ ਕਰਾਂਗੇ, ਗੱਲ ਇੱਕ ਛੱਡ ਦੋ ਕਰ ਲਈ, ਆ ਤਾਂ ਗਰਮੀ ਬਹੁਤ ਆ।
ਅੱਜ ਨਾ ਕੋਈ ਮਤਲਬ ਬਾਹਰੋਂ ਕੋਈ ਮੁੰਡਾ ਆਇਆ ਸੀਗਾ ਤੇ ਮੈਂ ਬਾਹਰ ਝਾੜੂ ਮਾਰੀ ਜਾਂਦੀ ਸੀਗੀ ਤੇ ਮੰਮੀ ਆਏ, ਹੁਣ ਉਹ ਤੁਹਾਡੇ ਬਾਰੇ ਪੁੱਛਦੇ ਸੀਗੇ ਵੀ ਦੀਪ ਕਿੱਥੇ ਹੈਗਾ ਗਾ, ਤੇ ਮੈਂ ਕਹਿ ਤਾ ਵੀ ਉਹ ਘਰੇ ਹੈ ਨਹੀਂ, ਕਿ ਹੁਣ ਮੈਂ ਤਾਂ ਇੱਦਾਂ ਹੀ ਕਹੂੰਗੀ ਨਾ, ਜੇ ਕੋਈ ਬਾਹਰੋਂ ਆਊਗਾ ਮੈਂ ਬੁਲਾਉਂਗੀ ਤਾਂ ਸਹੀ ਨਾ।
ਹਾਂ। ਹੂੰ ਹੂੰ।
ਤੇ ਮੰਮੀ ਮੈਨੂੰ ਬੋਲਣ ਲੱਗ ਗਏ, ਹਾਂ ਵੀ ਸਾਡੇ ਤਾਂ ਵੀ 100 ਜਣੇ ਆਉਣਗੇ, ਵੀ ਤੂੰ ਹੱਸ ਹੱਸ ਕੇ ਗੱਲਾਂ ਕਰਦੀ ਹੈਗੀ ਆ, ਵੀ ਤੂੰ ਐਵੇਂ ਕਰਦੀ ਆ, ਐਂ ਥੋੜ੍ਹੀ ਹੋਊਗਾ। ਮਤਲਬ ਮੈਨੂੰ ਬਹੁਤ ਕੁਛ ਕਿਹਾ ਮੰਮੀ ਨੇ।
ਸੱਚੀ ਕਹਿੰਦੀ ਸੀ?
ਹਾਂਜੀ।
ਕੋਈ ਨਹੀਂ।
ਰੋਟੀ ਪਾਣੀ ਵੀ ਮੈਂ ਟਾਈਮ ਨਾਲ ਬਣਾ ਦਿੰਦੀ ਹਾਂ, ਉਹਦੇ ਪਿੱਛੇ ਵੀ ਕਹਿ ਦੇਣਗੇ ਤੂੰ 12 ਵਜੇ ਉੱਠਦੀ ਹੈਗੀ ਆ, ਤੂੰ ਟਾਈਮ ਨਾਲ ਰੋਟੀ ਨਹੀਂ ਬਣਾਉਂਦੀ ਹੈਗੀ, ਸਾਨੂੰ ਭੁੱਖੇ ਰਹਿਣਾ ਪੈਂਦਾ ਹੈਗਾ ਗਾ।
ਯਾਰ ਮੈਂ ਕਿਹੜਾ ਤੈਨੂੰ ਦੇਖਦਾ ਨਹੀਂ ਕੰਮ ਕਰਦੀ ਨੂੰ, ਤੂੰ ਸਾਰਾ ਦਿਨ ਕੰਮ ਕਰਦੀ, ਕਦੇ ਭਾਂਡੇ ਮਾਂਜਦੀ, ਕਦੇ ਕੁਛ ਕਰਦੀ ਆ, ਹਨਾ?
ਹਾਂਜੀ।
ਫਿਰ ਵੀ ਤੈਨੂੰ ਕਹੀ ਜਾਂਦੇ ਆ।
ਤਾਂ ਵੀ ਇਹ ਫੀਲ ਕਰਾਉਣਗੇ ਵੀ ਮੈਂ ਕੁਛ ਕਰਦੀ ਹੀ ਨਹੀਂ ਹੈਗੀ ਗੀ।
ਕੋਈ ਨਹੀਂ, ਇਹਨਾਂ ਨੂੰ ਤਾਂ ਮੈਂ ਪੁੱਛੂੰ, ਤੂੰ ਟੈਨਸ਼ਨ ਨਾ ਲਿਆ ਕਰ ਫਾਲਤੂ ਦੀ।
ਟੈਨਸ਼ਨ ਵਾਲੀ ਤਾਂ ਗੱਲ ਹੁਣ ਹੈਗੀ ਆ ਨਾ, ਬੰਦਾ ਕੰਮ ਵੀ ਕਰੇ ਤੇ ਬਾਅਦ 'ਚ ਉਹਨੂੰ ਕਹਿ ਵੀ ਦੇਵੇ ਹਾਂ ਵੀ ਤੂੰ ਕੁਛ ਨਹੀਂ ਕਰਦੀ ਹੈਗੀ ਗੀ।
ਸਮਝ ਗਿਆ ਮੈਂ।
ਹੁਣ ਮੈਂ ਤਾਂ ਉਹਨਾਂ ਨੂੰ ਜਾਣਦੀ ਵੀ ਨਹੀਂ ਸੀ ਵੀ ਕੌਣ ਸੀ, ਕਹਿੰਦੇ ਤੂੰ ਉਹਨਾਂ ਨੂੰ ਜਾਣਦੀ ਹੈਗੀ ਆ, ਤੂੰ ਮੈਨੂੰ ਦੱਸ ਦੇ ਕੀ ਗੱਲ ਹੈਗੀ ਆ। ਬਿਨਾਂ ਗੱਲ ਤੋਂ ਚੱਕ ਲਈ ਗੱਲ।
ਜਿਹੜੀ ਜਿਹੜੀ ਬੇਬੇ ਦੀ ਆਦਤ ਸੀ ਨਾ, ਉਹਨੇ ਦੁਬਾਰੇ ਸ਼ੁਰੂ ਕਰਤੀ ਮੈਨੂੰ ਲੱਗਦਾ। ਕੋਈ ਨਹੀਂ, ਉਹਨੂੰ ਮੈਂ ਪੁੱਛ ਲੂੰ, ਤੂੰ ਨਾ ਟੈਨਸ਼ਨ।
ਤੇ ਮੈਂ ਨਾ
ਕਿਵੇਂ?
ਅੱਜ ਨਾ ਮੰਮੀ ਡੈਡੀ ਨਾ ਜ਼ਮੀਨ ਬਾਰੇ ਗੱਲ ਕਰੀ ਜਾਂਦੇ ਸੀਗੇ, ਜਿਹੜੀ ਤੁਹਾਡੇ ਨਾਮ ਜ਼ਮੀਨ ਹੈਗੀ ਆ ਨਾ, ਉਹ ਵੀ ਕਹਿੰਦੇ ਨੇ ਵੀ ਉਹਨੂੰ ਵੇਚ ਕੇ ਨਾ ਬਾਹਰ ਪੈਸੇ ਭੇਜ ਦਿੰਦੇ ਹੈਗੇ ਆ।
ਹੂੰ। ਕਿਵੇਂ ਪੈਸੇ ਭੇਜਣੇ ਆ?
ਹਾਂਜੀ।
ਯਾਰ ਪਹਿਲਾਂ ਇਹਨਾਂ ਨੇ ਆਪਣੇ ਹਿੱਸੇ ਦੇ 2 ਕਿੱਲੇ ਆਉਂਦੇ ਸੀ, ਉਹ ਚੋਂ ਕਿੱਲਾ ਤਾਂ ਇਹਨਾਂ ਨੇ ਵੇਚਤਾ, ਹੁਣ ਕਿੱਲਾ ਕਹਿੰਦੇ ਉਹਦਾ ਹੈਗਾ, ਕਿੱਲਾ ਤੇਰਾ ਹੈ। ਹੁਣ ਉਹ ਵੀ ਵੇਚਣ ਨੂੰ ਫਿਰਦੇ ਨੇ ਇਹ।
ਉਹੀ ਤਾਂ ਗੱਲ ਹੈਗੀ ਆ, ਜੋ ਵੀ ਵੇਚ ਦੇਣਗੇ ਆਪਾਂ ਕਿੱਥੇ ਜਾਵਾਂਗੇ, ਆਪਾਂ ਕੀ ਖਾਵਾਂਗੇ? ਆਪਾਂ ਤਾਂ ਭੁੱਖੇ ਮਰ ਜਾਂਗੇ।
ਗੱਲ ਤੇਰੀ ਸੱਚੀ ਆ। ਹੋਰ ਕੀ ਕਹਿੰਦੀ ਸੀ ਮੰਮੀ?
ਹੋਰ ਤਾਂ ਕੀ ਕਹਿੰਦੇ ਸੀ, ਕਹਿਣਾ ਤਾਂ ਮੰਮੀ ਨੇ ਬਹੁਤ ਕੁਛ ਹੈਗਾ ਗਾ, ਹੁਣ ਤੁਹਾਨੂੰ ਮੈਂ ਕੀ ਕੁਛ ਦੱਸਾਂ ਉਹਨਾਂ ਬਾਰੇ।
ਕੋਈ ਨਹੀਂ, ਪੁੱਛਦਾ ਮੇਰੀ ਮਾਂ ਨੂੰ।
ਤੁਸੀਂ ਗੱਲ ਕਰ ਲਿਓ ਜ਼ਮੀਨ ਬਾਰੇ, ਕਿਤੇ ਉਹ ਵੀ ਨਾ ਆਪਣੇ ਹੱਥੋਂ ਵਗ ਜੇ।
ਹੁਣ ਰੋਟੀ ਦਾ ਟਾਈਮ ਹੈ, ਹੁਣ ਰੋਟੀ ਦਾ ਟਾਈਮ ਹੈ, ਕਾਹਦੇ ਪਿੱਛੇ ਹਨਾ? ਹੁਣ ਆਪਾਂ ਇਹ ਗੱਲ ਨਹੀਂ ਛੇੜਦੇ, ਇਹ ਗੱਲ ਆਪਾਂ ਸਵੇਰੇ ਛੇੜਾਂਗੇ। ਹੁਣ ਆਪਾਂ ਰੋਟੀ ਪਾਣੀ ਖਾ ਕੇ ਟਾਈਮ ਨਾਲ ਸੌਂ ਜਾਣੇ ਆ, ਇਹਨਾਂ ਨਾਲ ਸਵੇਰੇ ਗੱਲ ਕਰਦੇ ਆ।
ਰੋਟੀ ਤਾਂ ਟਾਈਮ ਨਾਲ ਖਾਧੀ ਜਾਊਗੀ ਨਾ, ਗੱਲ ਤਾਂ ਇਹ ਆ ਨਾ ਕਿਤੇ ਤੁਸੀਂ ਕਹਿ ਵੀ ਨਾ ਪਾਓ ਤੇ ਉਹ ਵੇਚ ਵੀ ਦੇਣ ਤੇ ਪੈਸੇ ਬਾਹਰ ਵੀ ਟੱਪ ਜਾਣ।
ਹੁਣ ਨਹੀਂ ਵੇਚਣਾ ਦਾ, ਪਹਿਲਾਂ ਹੀ ਵੇਚਤੀ। ਨਾਲੇ ਜਿੱਦਣ 2 ਕਿੱਲੇ ਵੇਚ ਕੇ ਬਾਈ ਨੂੰ ਭੇਜਿਆ ਸੀ ਨਾ, ਉਦਣ ਇਹਨਾਂ ਨੇ ਕਿਹਾ ਸੀ ਵੀ ਹਰਮਨ ਜੇ ਹਾਂ ਬਾਈ ਨੇ ਜ਼ਮੀਨ ਨਾ ਛਡਾਈ ਤਾਂ ਜਿਹੜੇ ਤੇਰੇ 2 ਕਿੱਲੇ ਆ ਉਹ ਤੇਰੇ ਨਾਲ ਹੋ ਜਾਣਗੇ, ਬਾਈ ਆਪਦੇ ਹਿੱਸੇ ਦੀ ਵੇਚ ਗਿਆ। ਹੁਣ ਇਹ ਵੀ ਵੇਚਣ ਨੂੰ ਫਿਰਦੇ ਨੇ। ਸੀਰਤ ਤੂੰ ਟੈਨਸ਼ਨ ਨਾ ਲੈ, ਤੂੰ ਸਾਥ ਨਾ ਛੱਡੀ, ਬਾਕੀ ਤਾਂ ਮੈਂ ਸਾਰਿਆਂ ਨੂੰ ਦੇਖ ਲੂੰ।
ਆਪਣੇ ਬਾਰੇ ਤਾਂ ਥੋੜ੍ਹਾ ਬਹੁਤ ਸੋਚਣਾ ਚਾਹੀਦਾ ਹੈਗਾ ਨਾ ਉਹਨਾਂ ਨੂੰ, ਸਾਡੇ ਹਿੱਸੇ ਵੀ ਤਾਂ ਕੁਛ ਹੋਣਾ ਚਾਹੀਦਾ ਹੈਗਾ ਨਾ।
ਮੰਮੀ ਹੋਰ ਤਾਂ ਨਹੀਂ ਬੋਲੀ ਮੇਰੇ ਬਾਰੇ ਕੁਛ?
ਨਹੀਂ, ਹੋਰ ਤਾਂ ਨਹੀਂ ਕੁਛ ਬੋਲੇ।
ਚਲ ਸੌਂ ਜਾ, ਰੋਟੀ ਲੈ ਕੇ ਆ, ਸਵੇਰੇ ਗੱਲ ਕਰਦੇ ਇਹਨਾਂ ਨਾਲ।
ਠੀਕ ਹੈ ਜੀ।
ਵਿਚਾਰਾਂ ਨੇ ਜ਼ਮੀਨ ਇਹ ਵੀ ਨਹੀਂ ਛੱਡਣੀ। ਟੈਨਸ਼ਨ ਨਾ ਲਈ ਫਾਲਤੂ ਦੀ।
ਹਾਂਜੀ।
ਉਹਨਾਂ ਨੂੰ ਮੈਂ ਦੱਸੂ ਵੀ ਹਿੱਸਾ ਕਿਵੇਂ ਲਿਆ ਕਰਦੇ ਆ। ਨਾਲੇ ਜਿਹੜੀ ਨੇ ਵਿਚਾਰੀ ਨੇ ਕਦੇ ਕੁੱਤੇ ਦੇ ਡੰਡਾ ਨਹੀਂ ਮਾਰਿਆ, ਉਹਨੂੰ ਇਹ ਅੱਜ ਕਿਸੇ ਨਾਲ ਮਾੜਾ ਸਾਬਤ ਕਰਨ ਲੱਗ ਗਏ। ਵਿਆਹ ਕਰਾਉਣ ਤੋਂ ਮੈਂ ਪਹਿਲਾਂ ਨਾਲੇ ਬੇਬੇ ਨੂੰ ਕਿਹਾ ਸੀ ਵੀ ਜੇ ਤੈਨੇ ਇਹੀ ਅੱਡੇ ਲਾਉਣੇ ਆ ਨਾ, ਮੈਂ ਰਿਸ਼ਤਾ ਨਹੀਂ ਕਰਾਉਂਦਾ। ਇਹਨੇ ਕਰਤਾ ਆਪਦਾ ਕੰਮ ਸ਼ੁਰੂ। ਹੁਣ ਕਿੰਨੇ ਕੁ ਵਾਰੀ ਚੁੱਪ ਕਰਕੇ ਬੈਠੂੰ ਮੈਂ? ਹੁਣ ਤਾਂ ਇਹਨਾਂ ਨੂੰ ਪੁੱਛੂ, ਸਵੇਰ ਹੋਣ ਦੇ ਕਿਰਾ। ਘਰੋਂ ਕੱਢ ਦੋ ਸਾਨੂੰ, ਲੋੜੇ ਨਹੀਂ, ਕਿਰਾਏ ਤੇ ਬਹਿ ਜਾਣੇ ਅਸੀਂ।
ਕੀ ਹੋ ਗਿਆ ਪੁੱਤ? ਕਿਉਂ, ਕੀ ਹੋ ਗਿਆ ਤੈਨੂੰ?
ਤੈਨੂੰ ਕਿਹੜਾ ਮਾਤਾ ਪਤਾ ਨਹੀਂ,
ਲੈ ਬਹਿ ਜਾ ਤੂੰ, ਬੈਠ ਤਾਂ ਜਾਏ, ਕਾਹਤੋਂ ਖੜਾ ਤੂੰ ਓਪਰਿਆਂ ਵਾਂਗੂ?
ਬੈਠਿਆ ਹੋਇਆ ਬਸ।
ਬਹਿ ਜਾ ਪੁੱਤ, ਕੀ ਹੋ ਗਿਆ ਮੈਨੂੰ ਬਹਿ ਕੇ ਦੱਸ ਕੀ ਹੋ ਗਿਆ।
ਨਾ ਮੈਨੂੰ ਇੱਕ ਗੱਲ ਦੱਸ, ਰਾਤ ਮੈਂ ਤਾਂ ਨਹੀਂ ਬੋਲਿਆ ਵੀ ਕਾਹਦੇ ਪਿੱਛੇ ਆ ਨਾ, ਰੋਟੀ ਪਾਣੀ ਦਾ ਟਾਈਮ ਹੈ।
ਹਾਂ। ਹਾਂ। ਹਾਂ।
ਮੇਰੇ ਲਈ ਜ਼ਮੀਨ ਵੀ ਵੇਚਣ ਤੇ ਅੱਖ ਰੱਖ ਲਈ ਸੋਨੇ ਹੁਣ।
ਬੇ ਪੁੱਤ, ਆ ਤੇਰੇ ਨਾਲ ਦਾ ਜੰਮਿਆ ਉਧਰ ਫਸਿਆ ਪਿਆ ਹੈ, ਮਾੜਾ ਮੋਟਾ ਸੋਚ ਲਾ ਉਹਦੇ ਬਾਰੇ।
ਫਸਿਆ ਰਵੇ, ਕਿੰਨਾ ਕੁ ਸੋਚਾਂ?
ਬੇ ਜ਼ਮੀਨ ਕੀ ਚੱਟਣੀ ਐ, ਬੰਦਾ ਬੰਦਾ ਹੀ ਦਾਰੂ ਹੁੰਦਾ ਹੈ।
ਉਦਣ ਕਿਹਾ ਸੀ ਵੀ ਨਾ ਜਾ, ਉਦਣ ਤੁਹਾਨੇ ਮੇਰੇ ਵਾਲਾ ਹਿੱਸਾ ਵੀ ਵੇਚਿਆ ਕਿ ਨਾ ਨਾਲੇ?
ਬੇ ਪੁੱਤ, ਮੈਨੂੰ ਤਾਂ ਐ ਸੀ ਵੀ ਚੱਲ ਸਾਰਿਆਂ ਦੀ ਰੋਜੀ ਰੋਟੀ ਬਣ ਜੂ, ਮੈਨੂੰ ਕੀ ਪਤਾ ਸੀ ਆ ਤੇਰੇ ਬਾਪੂ ਨੂੰ ਸੁੱਖ ਦਾ ਸਾਹ ਆਜੂ ਮਾੜਾ ਮੋਟਾ।
ਮਾਤਾ, ਇੱਕ ਗੱਲ ਸੁਣ ਲੈ ਮੇਰੀ ਸਿੱਧੀ ਜੀ, ਸਪਸ਼ਟ ਹੈ, ਜਾਂ ਤਾਂ ਸਾਨੂੰ ਘਰੋਂ ਕੱਢ ਦੇ, ਅਸੀਂ ਕਿਰਾਏ ਤੇ ਜਿੱਥੇ ਮਰਜ਼ੀ ਰਹੀਏ, ਦੋਨੇ ਜੀ ਕਮਾਵਾਂਗੇ, ਅਸੀਂ ਖਾਵਾਂਗੇ। ਨਾਲੇ ਤੂੰ ਇਹਨੂੰ ਕੀ ਕੀ ਮਾਰਦੀਆਂ ਗੱਲਾਂ, ਤਾਨੇ ਮਾਰਦੀਆਂ, ਕਦੇ ਦਾਜ ਦੇ ਕਦੇ ਕਾਸੇ ਦੇ।
ਮੈਂ ਇਹਨੂੰ ਕੀ ਕਹਿਤਾ ਪੁੱਤ? ਹੈਂ ਲੱਗ ਗਿਆ ਤੀਵੀਂ ਥੱਲੇ ਤੂੰ?
ਕਿਹਾ ਨਹੀਂ ਤੈਨੇ? ਮੈਂ ਕਾਹਨੂੰ ਜਨਾਨੀ ਥੱਲੇ ਲੱਗ ਗਿਆ? ਲੱਗਦਾ ਤੁਸੀਂ ਗਏ ਉਹਦੇ ਥੱਲੇ, ਜਿਹਨੇ ਹੁਣ ਤੱਕ ਸਾਰਾ ਕੁਝ ਵਿਕਿਆ ਤਾ। ਮੇਰਾ ਪਿਓ ਚੰਗਾ ਭਲਾ ਸਰਦਾਰ ਸੀ ਪਿੰਡ ਦੇ ਵਿੱਚ, ਜ਼ਮੀਨ ਵਿਕਿਆ ਕੇ ਰੱਖਤੀ। ਨਾਲੇ ਜਦੋਂ ਕਿਹਾ ਸੀ ਵੀ ਉਰੇ ਨਹੀਂ ਕੰਮ ਕਰ ਸਕਦਾ ਉਹ, ਬਾਹਰੇ ਜਾ ਕੇ ਕਿੱਥੋਂ ਕਰ ਲੂ?
ਹੁਣ ਜਨਾਨੀ ਪਿੱਛੇ ਲੱਗ ਕੇ ਭਾਈਆਂ ਭਾਈਆਂ 'ਚ ਵੰਡ ਪਾਵੇਂਗਾ ਤੂੰ? ਭਾਈ ਨੂੰ ਭਾਈ ਨਹੀਂ ਸਮਝਦਾ ਹੁਣ ਤੂੰ, ਹੈਂ? ਬੇ ਤੇਰੇ ਨਾਲ ਦਾ ਜੰਮਿਆ ਬੇ, ਮੈਂ ਤੈਨੂੰ ਜਨਮ ਦਿੱਤਾ ਹੈ, 9 ਮਹੀਨੇ ਢਿੱਡ 'ਚ ਰੱਖਿਆ, ਬੇ ਤੂੰ ਅੱਜ ਕੱਲ ਦੀ ਆਈ ਪਿੱਛੇ ਤੂੰ ਮਗਰ ਲੱਗ ਗਿਆ ਉਹਦੇ, ਮਾਂ ਨੂੰ ਕੁਛ ਵੀ ਨਹੀਂ ਸਮਝਦਾ ਤੂੰ।
ਸਮਝਿਆ ਸੀ ਮਾਂ ਨੂੰ ਵੀ, ਪਰ ਮਾਂ ਨੇ ਮੈਨੂੰ ਨਹੀਂ ਸਮਝਿਆ। ਜੇ ਐਡੀ ਮਾੜਾ ਲੱਗਦਾ ਸੀ, ਕੁੱਖ 'ਚ ਮਾਰਦਾ ਦੀ, ਕੀ ਲੋੜ ਸੀ ਜੰਮਣ ਦੀ? ਨਾਲੇ ਹਿੱਸਾ ਤਾਂ ਹਿੱਸਾ, ਖੱਲ ਕਹਿੰਦੀ ਬਾਪੂ ਨੂੰ ਮੈਨੂੰ ਤਾਂ ਮੇਰਾ ਪੁੱਤ ਚਾਹੀਦਾ, ਛੋਟੇ ਤੋਂ ਕੀ ਲੈਣਾ? ਹੁਣ ਛੋਟੇ ਤੋਂ ਲਈ ਵੀ ਨਾ ਕੁਛ। ਨਾਲੇ ਰਹੀ ਗੱਲ ਇਹਦੀ, ਇਹਨੂੰ ਅੱਜ ਤੋਂ ਬਾਅਦ ਬੋਲ ਵੀ ਨਾ ਜਾਈ।
ਵੀ ਮੈਂ ਆਹ ਗੱਲ ਕਿੱਥੋਂ ਕਹੀ ਵੀ ਛੋਟੇ ਤੋਂ ਕੀ ਲੈਣਾ ਹੈ? ਵੀ ਨਰਕ ਤਾਂ ਤੇਰੇ ਬਾਰੇ ਵੀ ਓਨਾ ਹੀ ਭਰਿਆ ਸੀ ਮੈਂ।
ਮੈਨੂੰ ਮਾਤਾ ਸਾਰਾ ਪਤਾ। ਆ ਚਲਾਕ ਬਣਨ ਦੀ ਕੋਸ਼ਿਸ਼ ਨਾ ਕਰ।
ਕੀ ਪਤਾ ਤੈਨੂੰ? ਕੀ ਚਲਾਕ ਬਣਦੀ ਆ ਮੈਂ?
ਜਿਹੜਾ ਤੂੰ ਮਗਰੋਂ ਜਾ ਕੇ ਇਹਦੀਆਂ ਗੁੱਤਾਂ ਪੜਦੀਆਂ, ਕਦੇ ਤੂੰ ਇਹਨੂੰ ਮਾੜਾ ਸਾਬਤ ਕਰਦੀ ਆ। ਕੀ ਗੱਲ ਆ?
ਅੱਛਾ, ਇਹ ਗੁੱਤ ਪਟਾ ਲੂਗੀ, ਡੁੰਨ ਬਣੀ ਖੜੀ ਆ ਹੁਣ।
ਤੈਨੂੰ ਕੀ ਲੱਗਿਆ ਵੀ ਇਹ ਉਹੀ ਤੁਰੀ ਫਿਰਦੀ ਆ, ਇਹਦਾ ਕੋਈ ਹੈ ਨਹੀਂ? ਮੈਂ ਆ ਇਹਦਾ। ਅੱਜ ਤਾਂ ਬੋਲ ਪਈ। ਨਾਲੇ ਤੂੰ ਉਹ ਬੰਦੇ ਨਾਲ ਕੰਪੇਅਰ ਕਰਦੀ ਆ ਜਿਹੜਾ ਟੌਪ ਦਾ ਨਸ਼ੇੜੀ ਆ ਪਿੰਡ 'ਚ। ਤੈਨੂੰ ਕਦੇ ਕਹਿਣੀ ਆ ਵੀ ਤੂੰ ਉਹਨਾਂ ਨਾਲ ਗਲਤ ਆ, ਤੂੰ ਉਹਨਾਂ ਨਾਲ ਹੱਸ ਹੱਸ ਗੱਲਾਂ ਕਰਦੀ ਆ। ਇੰਨੀ ਮਾੜੀ ਮਾਤਾ ਹੈ ਨਹੀਂ ਜਿੰਨੀ ਬਣਾਤਾ।
ਅੱਜ ਜਿੱਦੇ ਤੇਰੀਆਂ ਅੱਖਾਂ ਖੁੱਲੀਆਂ ਨਾ, ਉਹਦੇ ਤੈਨੂੰ ਮਾਂ-ਬਾਪ ਯਾਦ ਆਉਣਗੇ, ਫੇਰ ਤੈਨੂੰ ਲੱਗੂ ਵੀ ਮੇਰੀ ਮਾਂ ਸੱਚ ਬੋਲਦੀ ਸੀ ਮੈਨੂੰ। ਹੁਣ ਤਾਂ ਤੂੰ ਮਾਰੀਆਂ ਨਾ ਗੱਲਾਂ, ਜਾ ਕੇ ਮਰ ਜਾ, ਨੱਕ ਡਬੋ ਕੇ ਜਾ, ਭੱਜ ਜਾ ਟੋਬੇ 'ਚ ਤੁਰ ਜਾ।
ਖੁੱਲ ਗਈ ਅੱਖਾਂ ਤਾਂ ਵੀ ਅੱਜ ਤੋਂ ਤੂੰ ਮੇਰੀ ਮਾਂ ਨਹੀਂ ਤੇ ਮੈਂ ਤੇਰਾ ਪੁੱਤ ਨਹੀਂ।
ਆਹੋ, ਮਰ ਜਾ ਜਾ ਕੇ ਕਿਸੇ ਖੂਹ ਟੋਬਾ ਗੰਦਾ ਕਰਦੇ, ਵਗ ਜਾ, ਤੁਰ ਜਾ ਹੁਣ ਤੂੰ ਵੀ। ਸਿਰ 'ਚ ਖੇਪ ਪਵਾ ਕੇ ਮਰਵਾਏਂਗੀ ਤੂੰ ਸਾਨੂੰ ਇੱਕ ਤਰ੍ਹਾਂ, ਮਰਵਾਏਂਗੀ ਨਹੀਂ। ਆਹ ਦੇਖ ਲੋ, ਕਹਿੰਦੇ ਸੀ ਮਾਂ ਪਿਓ ਨਹੀਂ ਹੈਗਾ ਸਿਰ ਤੇ। ਹਾਂ, ਚੰਗੀ ਆ ਕੁੜੀ, ਚੰਗੀ ਆ, ਕੀ ਅੰਤ ਆ।
ਨਾ ਦੇਖ ਲਿਆ ਤੁਸੀਂ ਕਿਵੇਂ ਬੋਲਦੇ ਆ ਮੰਮੀ? ਜਮਾਂ ਵੀ ਨਹੀਂ ਸੋਚਿਆ ਬੋਲਣ ਲੱਗੇ।
ਦੇਖ,
ਕਿਵੇਂ ਬੋਲੇ ਕਿ ਡੁੱਬ ਕੇ ਮਰ ਜਾ ਜਾ ਕੇ। ਆਪਾਂ ਕਿ ਉਹਨਾਂ ਦੇ ਕੁਝ ਲੱਗਦੇ ਨਹੀਂ ਹੈਗੇ ਕਿ?
ਸਭ ਦੇਖ ਲਿਆ ਮੈਂ।
ਆਪਣੀ ਕੋਈ ਫਿਕਰ ਨਹੀਂ ਹੈਗੀ ਉਹਨਾਂ ਨੂੰ, ਬਸ ਆਪਦੇ ਮੁੰਡੇ ਦੀ ਹੈਗੀ ਆ। ਉਹਨਾਂ ਨੂੰ ਸਾਰੇ ਪੈਸੇ ਭੇਜੀ ਜਾਂਦੇ ਹੈਗੇ ਆ, ਆਪਣੇ ਬਾਰੇ ਨਹੀਂ ਕੁਝ ਸੋਚ ਰਹੇ ਹੋ।
ਇੱਥੇ ਕੋਈ ਮਾਂ ਬਾਪ ਨਹੀਂ, ਸਭ ਪੈਸੇ ਦੇ ਯਾਰ ਆ।
ਸੋਚਦੇ ਹੁੰਦੇ ਨਾ ਤਾਂ ਮੈਨੂੰ ਐ ਨਾ ਕਹਿੰਦੀ ਵੀ ਡੁੱਬ ਕੇ ਮਰ ਜਾ।
ਸ਼ਰਮ ਵੀ ਨਹੀਂ ਆਉਂਦੀ ਉਹਨਾਂ ਨੂੰ ਬੋਲਦੇ ਹੋਏ ਵੀ ਆਪਦੇ ਮੁੰਡੇ ਨੂੰ ਕੋਈ ਐਵੇਂ ਥੋੜੀ ਬੋਲਦਾ ਹੁੰਦਾਗਾ।
ਮੁੰਡਾ ਸੀ, ਹੁਣ ਨਹੀਂ। ਸੀਰਤ, ਖਿਆਲ ਰੱਖੀ ਆਪਦਾ।
ਆਹ ਕੀ ਬੋਲਿਆ ਨੇ? ਦੀਪ, ਦੀਪ, ਮੇਰੀ ਗੱਲ ਤਾਂ ਸੁਣੋ। ਚੰਗਾ ਹੋਇਆ ਜਿਹੜਾ ਵੀ ਹੋਇਆ।
ਚਾਚੀ, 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 ਚਾਚੀ ਦੀਪ,
ਵੇ ਕੀ ਹੋਇਆ ਦੀਪ ਨੂੰ?
ਚਾਚੀ ਦੀਪ।
ਵੇ ਕੀ ਹੋਇਆ ਦੀਪ ਨੂੰ? ਗਾਹਾਂ ਤਾਂ ਬੋਲ।
ਕੀ ਹੋ ਗਿਆ
ਕੀ ਹੋ ਗਿਆ?
ਵੇ ਕੀ ਹੋ ਗਿਆ ਵੇ ਮੇਰੇ ਦੀਪ ਨੂੰ?
ਉਹ ਤੇਰੀ ਤਾਂ ਜਮੀ ਕੁੱਟੇਗਾ ਵਾ ਇਸ ਤਾਂ ਓਏ,
ਵੇ
ਸਪਰੇ ਪੀ ਲਈ ਚਾਚੀ।
ਓਏ ਮਾਂ ਜਮੀ ਕੁੱਟੇਗਾ ਓਏ।
ਦੀਪ ਬਾਈ ਵੇ।
ਤੁਹਾਡੇ ਕਰਕੇ ਹੋਇਆ ਜੋ ਵੀ ਹੋਇਆ।
ਆਹ ਮੇਰੇ ਕਰਕੇ ਹੋਇਆ, ਸਾਨੂੰ ਖੋਸਤੇ, ਸਾਨੂੰ ਜਮੀ ਮਾਰਤਾ ਤੁਸੀਂ।
ਹਾਏ, ਮੈਂ ਕਿੱਥੇ ਜਾਊਂਗੀ?
ਚਾਚੀ, ਹੌਸਲਾ ਰੱਖ।
ਉਹ ਦੋਵੇਂ ਪਾਸੇ
ਚਾਚੀ, ਹੌਸਲਾ ਰੱਖ।
ਚਲੋ ਜੀ, ਜੇ ਆਪਣਾ ਕੰਮ ਬਣ ਗਿਆ।
ਨਹੀਂ ਆ ਜਾ ਆਪਣਾ ਨਾ ਨਾ ਬਣ ਜੂਗਾ ਤਾਰਾ, ਵਾਹਿਗੁਰੂ ਦਾ ਨਾਮ ਲੈ ਕੇ ਤੁਰ ਤੂੰ, ਸਾਰਾ ਕੰਮ ਬਣ ਜੂਗਾ।
ਜਾਂਦੀ ਬੜਾ ਕੰਮ ਕਹੀ ਸੀਗੇ।
ਲੰਮ ਕਹਿ ਮੜ ਜਾ ਨੂੰਹ ਰਾਣੀ ਨੂੰ ਕਹਿ ਦੇ।
ਕੁੜੇ ਸੀਰਤਾ, ਕੁੜੇ ਬਾਹੂ, ਉਰੇ ਆ।
ਹਾਂਜੀ ਮੰਮੀ।
ਅਸੀਂ ਮਾੜਾ ਰਿਸ਼ਤੇਦਾਰੀ ਚ ਜਾ ਕੇ ਆਉਣੇ ਆ, ਕੰਮ ਆ ਸਾਨੂੰ ਮਾੜਾ ਜਿਹਾ।
ਅੱਛਾ ਜੀ।
ਤੇ ਘਰ ਵੱਲ ਧਿਆਨ ਰੱਖੀ, ਕੋਈ ਵੀ ਆਵੇ ਗੇਟ ਤਾਂ ਬਿਲਕੁਲ ਨਹੀਂ ਖੋਲਣਾ।
ਨਹੀਂ ਖੋਲਦੀ।
ਆਹੋ, ਆਪਦਾ ਰੋਟੀ ਪਾਣੀ ਖਾ ਕੇ ਅੰਦਰ ਗੇਟ ਲਾ ਕੇ ਆਰਾਮ ਨਾਲ ਪੈ ਜੀ।
ਡੈਡੀ ਜੀ, ਮੰਮੀ, ਤੁਸੀਂ ਵੀ ਰੋਟੀ ਖਾ ਲੈਂਦੇ।
ਨਾ ਬਸ ਰੋਟੀ ਅਸੀਂ ਤਾਂ ਫਿਰ ਟਾਈਮ ਹੋ ਜਾਊਗਾ ਬਾਹਲਾ।
ਉਹ ਕੋਈ ਨਾ ਪੁੱਤ, ਸਾਨੂੰ ਕਵੇਲਾ ਹੋ ਜਾਂਦਾ, ਕੋਈ ਨਾ ਤੂੰ ਰੋਟੀ ਪਕਾ ਕੇ ਆਪਦੀ ਖਾ ਲੈ ਪੁੱਤ।
ਆਹੋ, ਖਾ ਕੇ ਰੋਟੀ ਮੌਜ ਨਾਲ ਪੈ ਜੀ ਅੰਦਰ।
ਚਲੋ ਜੀ, ਟਾਈਮ ਨਾਲ ਆ ਜਾਇਓ ਜੀ।
ਕੰਮ ਕੁੰਮ ਅੰਦਰ ਹੀ ਅੰਦਰ ਕੰਮ ਕਰੀ ਚੱਲੀ, ਬਾਹਰ ਨਹੀਂ ਨਿਕਲਣਾ।
ਠੀਕ ਹੈ ਮੰਮੀ।
ਆਹੋ।
ਆ ਜਾ ਆ ਜਾ, ਤੂੰ ਕਵੇਲਾ ਨਾ ਕਰ ਹੁਣ, ਤੂੰ ਮਾੜਾ ਜਿਹਾ ਹਿੰਮਤ ਨਾਲ ਤੁਰਿਆ, ਮਸਾਂ ਕੰਮ ਬਣ ਜੇ ਆਪਣਾ।
ਕੱਟੀ ਰਾਂਦ ਚੰਗਾ ਹੋਇਆ ਬਾਗੇ, ਖਵਾਉਂਦੀ ਹਾਂ ਤੁਹਾਨੂੰ ਗਰਮ ਗਰਮ ਫੁਲਕੇ। ਐਦੋਂ ਪਹਿਲਾਂ ਇਹ ਆਉਣ, ਜਸ਼ਨ ਨੂੰ ਫੋਨ ਕਰਦੀ ਹਾਂ, ਉਹਨਾਂ ਨੂੰ ਬੁਲਾ ਲੈਂਦੀ ਹਾਂ।
ਚੰਗਾ ਫਿਰ ਤਾਂ ਮੈਂ ਜਾਣਾ,
ਚਾਹ ਤਾਂ ਵੀ।
ਪਰ ਜਾਣ ਨੂੰ ਨਾ ਜੀ ਨਹੀਂ ਕਰਦਾ। ਕੀ ਗੱਲ, ਚੁੱਪ ਕਿਉਂ ਹੋ ਗਈ ਸੀਰਤ? ਹੈਂ, ਕੀ ਹੋਇਆ? ਕੀ ਹੋਇਆ? ਨਹੀਂ ਬੋਲਦੀ ਕਿਉਂ ਨਹੀਂ ਸੀਰਤ? ਹੈਂ?
ਬੁਲਾ ਤਾਂ ਅਸੀਂ ਦਿੰਨੇ ਆ।
ਇਸੇ ਕਰਤੂਤ ਦਾ ਮਾਲਕ ਆ ਤੂੰ ਹੈਂ? ਉਹ ਤੈਨੂੰ ਅਸੀਂ ਦੀਪ ਦਾ ਭਾਈ ਸਮਝਿਆ ਤੀ, ਤੈਂ ਆ ਕੇ ਇਹ ਕੀ ਕਰਿਆ?
ਨਹੀਂ ਚਾਚਾ, ਮੈਂ ਤਾਂ
ਇਹ ਅਸੀਂ ਘਰੇ ਨਹੀਂ, ਇਹਦਾ ਮਤਲਬ ਚੋਰ ਡਾਕਿਆ ਪਾਉਣਾ ਤੂੰ?
ਨਹੀਂ, ਮੈਂ ਤਾਂ ਚਾਚਾ ਪੁੱਛਣ ਆਇਆ ਸੀਗਾ ਵੀ।
ਕੀ ਚਾਚਾ ਚਾਚਾ ਲਾਈ ਹੈਗੀ ਤੂੰ? ਤੂੰ ਨਹੀਂ ਇਹ ਉਹੀ ਮੁੰਡਾ ਤਾਂ ਹੈ ਜਿਹੜਾ ਉਹਦੇ ਆਇਆ ਸੀ।
ਉਹ ਭਾਈ ਮਾੜਾ ਮੋਟਾ ਸਿਰ ਤੇ ਹੱਥ ਮਾਰ ਲਿਆ ਕਰ, ਇਹ ਅਸੀਂ ਘਰੇ ਹੈ ਨਹੀਂ ਤੇ ਘਰੇ ਬੁਲਾਇਆ ਇਹ।
ਨਾ ਜੇ ਮੇਰਾ ਪੁੱਤ ਮਰ ਗਿਆ ਨਾ ਤਾਂ ਤੂੰ ਆਹ ਕਰਤੂਤ ਕਰਦੀ ਹੈਗੀ ਤੂੰ? ਮੈਨੂੰ ਲੱਗਦਾ ਮੇਰੇ ਜਵਾਕ ਨੂੰ ਤਾਂ ਹੀ ਮਰਵਾਇਆ।
ਉਹ ਮੈਂ ਤਾਂ ਪੁੱਤ ਤੈਨੂੰ ਆਪਦੀ ਧੀ ਸਮਝਦਾ ਤੀ, ਤੈਂ ਦਾੜੀ ਦੀ ਇੱਕ ਇੱਜ਼ਤ ਵੀ ਨਹੀਂ ਸੋਚੀ ਮੇਰੀ। ਹੈਂ, ਮਾੜਾ ਮੋਟਾ ਤਾਂ ਅਕਲ ਨੂੰ ਧਿਆਨ ਮਾਰ ਲੈਂਦੀ ਤੂੰ।
ਉਹਨੂੰ ਕੀ ਪੁੱਛਦਾ, ਇਹਨੂੰ ਪੁੱਛ ਨਾ। ਦੱਸ, ਮੇਰਾ ਮੁੰਡਾ ਤੂੰ ਮਰਵਾਇਆ? ਤੂੰ ਮਰਵਾਇਆ ਮੇਰਾ ਪੁੱਤ ਨੂੰ? ਹੈ, ਤੂੰ ਮਰਵਾਇਆ ਮੇਰਾ ਮੁੰਡਾ? ਦੱਸ, ਬੋਲਦਾ ਕਿਉਂ ਨਹੀਂ ਹੁਣ ਤੂੰ? ਹੈ, ਤੈਨੂੰ ਕੀ ਦੋਸ਼ ਦਵਾਂ ਜਦੋਂ ਮੇਰੀ ਆਪ ਦੀ ਕਲੈਣੀ ਨਿਕਲ ਗਈ।
ਆਪਦੇ ਮਾੜੇ ਹੁੰਦੇ ਨੇ ਫੇਰ ਇਹ ਦੇਖਣੇ ਪੈਂਦੇ ਨੇ ਦਿਨ। ਸਾਨੂੰ ਤਾਂ ਇੱਕ ਮਾਨ ਤੀ ਤੇਰੇ ਤੇ ਰੱਖਿਆ ਹੋਇਆ ਵੀ ਸਾਡੇ ਘਰ ਦਾ ਚਾਨਣਾ ਇੱਕ ਢੂੰ ਆ ਸਾਡੀ, ਸਾਨੂੰ ਪਤਾ ਸੀ ਤੇਰਾ ਇਹ ਸਿਲਾ ਮਿਲੂਗਾ।
ਘਰ 'ਚ ਹੀ ਡਾਕਾ ਮਾਰ ਲੈ ਤੂੰ, ਸ਼ਰਮ ਨੂੰ ਕੱਖ ਮਾਰ ਮਾੜਾ ਮੋਟਾ ਤੂੰ। ਗਊ ਵਰਗਾ ਮੇਰਾ ਪੁੱਤ ਮਰਵਾ ਕੇ ਰੱਖਤਾ ਤੂੰ। ਨਾ ਜੇ ਤੂੰ ਇਹੀ ਖੇਹ ਪਾਉਣੀ ਸੀ ਨਾ ਤਾਂ ਉਹਦੇ ਹਾਂ ਕਿਉਂ ਕਰੀ ਸੀ ਤੂੰ?
ਹੈ ਉਹਦੇ ਤਾਂ ਬੜੇ ਸੰਸਕਾਰ ਦਿਖਾਉਂਦੀ ਸੀ ਆਪਦੇ ਤੂੰ।
ਉਹ ਤਾਂ ਸਾਡੇ ਸਿਰ ਤੇ ਪਾਣੀ ਦੀ ਖੇਤ ਹੈ। ਮੇਰਾ ਦੀਪ, ਮੇਰਾ ਦੀਪ, ਸਾਡਾ ਦੀਪ ਤਾਂ ਮਿੱਟੀ 'ਚ ਰੋਲਤਾ ਪੁੱਤ ਦਾ, ਕਾਹੇ ਜੋਗੇ ਨਹੀਂ ਛੱਡੇ ਅਸੀਂ।
ਜੇ ਤੂੰ ਉਹਦੇ ਦੱਸ ਦਿੰਦੀ ਨਾ ਵੀ ਮੈਂ ਆਹ ਕਰਤੂਤ ਕਰੂੰਗੀ ਤਾਂ ਸਾਡਾ ਪੁੱਤ ਬਚ ਰਹਿੰਦਾ।
ਨਹੀਂ ਤੂੰ ਓਏ ਹੈ, ਤੈਂ ਕਿਹੜਾ ਸਾਡੇ ਕਨੀ ਅਕਲ ਦਾ ਧਿਆਨ ਮਾਰਿਆ ਕਿਤੇ? ਤੈਨੂੰ ਅਸੀਂ ਦੀਪ ਸਮਝਿਆ ਦੀ ਆਪਦਾ।
ਚਾਚਾ, ਮੈਂ ਗਲਤ ਕਿੱਥੇ ਆ?
ਗਲਤ ਕਿੱਥੇ ਆ? ਹੈ ਹਲੇ ਤੂੰ ਕਹਿੰਦਾ ਮੈਂ ਗਲਤ ਕਿੱਥੇ ਆ? ਉਹ ਕਦੋਂ ਨਹਿਰ ਤੇ ਲਈ ਖੜਾ ਦੀ ਸਾਨੂੰ ਪਤਾ ਨਹੀਂ ਹੈ। ਸਾਡੇ ਘਰ ਨੂੰ ਤੂੰ ਚੋਰ ਬਣ ਕੇ ਚੰਬਣਾ ਹੈ।
ਨਾਲੇ ਅਸੀਂ ਊਂ ਨਹੀਂ ਸੀ ਗਏ, ਅਸੀਂ ਜਾਣ ਕੇ ਗਏ ਸੀ। ਸਾਨੂੰ ਯਕੀਨ ਤਾਂ ਹੈਗਾ ਸੀ, ਪਰ ਯਕੀਨ ਨੂੰ ਬਦਲਣਾ ਚਾਹੁੰਦੇ ਸੱਚ 'ਚ। ਅੱਜ ਪਤਾ ਲੱਗ ਗਿਆ ਤੇਰੀ ਕਰਤੂਤ ਦਾ।
ਅਸੀਂ ਅੱਖੀ ਦੇਖ ਲਿਆ ਸੀ ਨਹੀਂ ਅੱਜ।
ਤੈਨੂੰ ਕੀ ਲੱਗਿਆ ਵੀ ਅਸੀਂ ਕੋਈ ਕੰਮ ਗਏ ਆ? ਅਸੀਂ ਤਾਂ ਤੈਨੂੰ ਰੰਗੇ ਹੱਥੀਂ ਫੜਨਾ ਸੀ ਤੈਨੂੰ। ਮੇਰਾ ਪੁੱਤ ਮਰਵਾਤਾ ਤੈਂ।
ਸਾਨੂੰ ਕੀ ਪਤਾ ਸੀ ਵੀ ਇੰਨੇ ਭੋਲੇ ਚਿਹਰੇ ਦੇ ਮਗਰ ਤੇਰਾ ਇੰਨਾ ਕੁਛ ਹੈ। ਅਸੀਂ ਤਾਂ ਆਪਦਾ ਪੁੱਤ ਬਣਾ ਕੇ ਰੱਖਿਆ ਸੀ ਪੁੱਤ ਤੈਨੂੰ, ਪਰ ਸਾਡੀ ਤਾਂ ਇੱਕ ਵੀ ਨਹੀਂ ਸੋਚੀ। ਮੇਰੀ ਪੱਗ ਕੰਨੀ ਤਾਂ ਦੇਖ ਲੈਂਦੀ।
ਆਹ ਦੇਖ ਲਓ, ਤੁਸੀਂ ਕਹਿੰਦੇ ਸੀ ਨਾ ਜਦੋਂ ਕੋਈ ਆਉਂਦਾ ਤੂੰ ਆਏ ਨਾ ਬੋਲਿਆ ਕਰ ਬਹੂ ਨੂੰ, ਤੂੰ ਆਏ ਨਾ ਕਰਿਆ ਕਰ, ਗੇਟ ਕੌਣ ਖੋਲੂਗਾ ਹੁਣ? ਤਾਂ ਕੀ ਹੋ ਗਿਆ ਜੇ ਗੇਟ ਖੋਲਤਾ? ਤਾਂ ਹੀ ਲੜਦੀ ਸੀ ਮੈਂ ਉਸ ਦਿਨ। ਮੈਂ ਇਹਨੂੰ ਦੇਖਿਆ ਸੀ ਇੱਥੇ ਵਿਹੜੇ 'ਚ ਖੜੀ ਗੱਲਾਂ ਕਰਦੀ ਸੀ ਇਹਦੇ ਨਾਲ ਇਹ।
ਉਹ ਅਸੀਂ ਤਾਂ ਉਦਣ ਹੀ ਮਰ ਗਏ ਤੇ ਕਿਦਨ ਸਾਡਾ ਮੁੰਡਾ ਮਰ ਗਿਆ। ਅਸੀਂ ਇੱਕ ਦੇ ਯਾਦਾਂ ਦੇ ਨਾਲ ਜਿਉਂਦੇ ਤੇ ਵੀ ਸਾਡੀ ਧੀ ਹੈਗੀ ਐ, ਵੀ ਸਾਡੀ ਧੀ ਆ, ਸਾਡਾ ਪੁੱਤ ਹੈ, ਪਰ ਸਾਨੂੰ ਨਹੀਂ ਪਤਾ ਸੀ ਵੀ ਐਡਾ ਕਹਿਰ ਸਾਡੇ ਉੱਤੇ ਡਿੱਗਣਾ ਹੈ।
ਤੇਰੇ 'ਚ ਉਹਦੇ ਪੁੱਤ ਨੂੰ ਦੇਖਦੀ ਸੀ ਮੈਂ, ਅੱਜ ਤੂੰ ਢੇਰੀ ਕਰਤਾ ਸਾਨੂੰ ਢੇਰੀ।
ਕਿਸੇ ਜੋਗਾ ਨਹੀਂ ਛੱਡਿਆ ਪੁੱਤ ਤੈਂ ਓਏ। ਅਸੀਂ ਇੱਕ ਮਾਨ ਕਰਿਆ ਸੀ ਤੇਰੇ ਤੇ ਪੂਰਾ ਵੀ ਸਾਡੇ ਘਰ ਦਾ ਜਿੰਦਾ ਹੈ, ਜਿੰਦਾ ਹੈ।
ਸਾਡੀ ਤਾਂ ਨਹੀਂ, ਆਪਦੇ ਕੱਲੇ ਭਰਾ ਦੀ ਸੋਚ ਲੈਂਦੀ। ਮਰ ਜੂ ਕੁਛ ਖਾ ਕੇ।
ਗਲਤ ਇੱਥੇ ਕੋਈ ਵੀ ਨਹੀਂ, ਗਲਤ ਤਾਂ ਸਿਰਫ ਦੁਨੀਆ ਜਿਹੜੀ ਲੋਕਾਂ ਦੇ ਟਿੱਪਣੀਆਂ ਕਰਨ ਲੱਗ ਜਾਂਦੀ ਆ। ਭਾਈ ਦੇ ਭੈਣ ਭਾਈ ਦੇ ਰਿਸ਼ਤੇ ਨੂੰ ਘਰ ਵਾਲੇ ਘਰ ਵਾਲੀ ਦਾ ਰਿਸ਼ਤਾ ਬਣਾ ਦਿੰਦੇ ਐ, ਤੇ ਜਿਹੜੇ ਕੋਈ ਇਹਦੇ ਵਰਗੇ ਵਿਚਾਰੇ ਚੰਗੇ ਲੋਕ ਹੁੰਦੇ ਐ, ਉਹਨਾਂ ਨੂੰ ਮਾੜਾ ਸਾਬਤ ਕਰਕੇ ਘਰੇ ਬੁਲਾ ਕੇ ਮਾਰ ਦਿੰਦੇ ਐ। ਮਾਰ ਤਾਂ ਇਹ ਵੀ ਸਕਦੇ ਸੀ, ਪਰ ਕਿਉਂ ਨਹੀਂ ਮਾਰਿਆ? ਕਿਉਂਕਿ ਆਪਦੀ ਦਾ ਕਸੂਰ ਸੀ। ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ, ਤਾੜੀਆਂ ਦੋਏ ਹੱਥਾਂ ਨਾਲ ਵੱਜਦੀਆਂ।
ਮੁੰਡੇ ਕਦੇ ਗਲਤ ਨਹੀਂ ਹੋ ਸਕਦੇ, ਕੁੜੀਆਂ ਦੀ ਵੀ ਬਰਾਬਰ ਗਲਤੀ ਹੁੰਦੀ ਹੈ, ਪਰ ਹਮੇਸ਼ਾ ਕੁੜੀਆਂ ਗਲਤ ਨਹੀਂ ਹੁੰਦੀ, ਉੱਥੇ ਮੁੰਡਿਆਂ ਦੀ ਵੀ ਗਲਤੀ ਹੁੰਦੀ ਹੈ।
ਕੁੜੀਆਂ ਗਲਤ ਨਹੀਂ, ਬਰੋਬਰ ਗਲਤੀਆਂ ਹੁੰਦੀਆਂ, ਤੇ ਲੋਕਾਂ ਦੇ ਟਿੱਪਣੀਆਂ ਕਰਨੀਆਂ ਛੱਡ ਦੋ ਬਿਨਾਂ ਗੱਲ ਤੋਂ,
ਸਾਖੇ ਦਿਓਰ ਭਰਜਾਈ ਨੂੰ ਗਲਤ ਰਿਸ਼ਤਾ ਬਣਾ ਦਿੰਦੇ ਹੋ।
ਮਾੜਾ ਸਾਬਤ ਕਰ ਦਿੰਦੇ ਹੋ।
ਜੇ ਆਪਾਂ ਕਿਸੇ ਨਾਲ ਹੱਸ ਕੇ ਦੋ ਗੱਲਾਂ ਕਰ ਲਈਆਂ, ਉਹਦੇ ਨਾਲ ਉਹਨੂੰ ਗਲਤ ਬਣਾਤਾ, ਸੱਸ ਸਹੁਰੇ ਨਾਲ ਗਲਤ ਬਣਾਤਾ। ਯਾਰ ਲੋਕ, ਤੁਸੀਂ ਇੰਨਾ ਗਿਰ ਗਏ ਯਾਰ, ਇੰਨਾ ਗਿਰ ਗਏ।
ਸੋ ਮਾੜਾ ਮੋਟਾ ਸੋਚ ਨੂੰ ਸੁਧਾਰੋ। ਇਹ ਕਿਹੜਾ ਸਾਡਾ ਕਿੰਨਾ ਵੀ ਕਿਰਦਾਰ ਹੋ ਰਿਹਾ ਹੈ।
ਤੇ
ਇੱਕ ਤੁਹਾਨੂੰ ਦਿਖਾਉਣ ਵਾਸਤੇ ਲੋਕਾਂ ਨੂੰ ਚਾਨਣ ਪਾ ਰਹੇ ਹਾਂ ਅਸੀਂ। ਸਿੰਪਲ ਜੀ ਸਟੋਰੀ ਹੈ, ਕੋਈ ਜ਼ਿਆਦਾ ਵੱਡੀ ਨਹੀਂ ਕਰੀ।
ਇਹ ਸਾਡੀ ਧੀਆਂ ਤੇ ਭੈਣਾਂ ਸਾਡੇ ਸਾਰੇ ਰਲਮੀ ਆ।
ਤੇ ਰੈਗੂਲਰ ਪਾਰਟ ਆਉਣਗੇ। ਮੇਨ ਪੁਆਇੰਟ ਇਹ ਹੈ ਵੀ ਰੈਗੂਲਰ ਪਾਰਟ ਆਉਣਗੇ। ਦੂਜੀ ਗੱਲ ਇਹ ਹੈ, ਤੁਸੀਂ ਪਿਆਰ ਤੇ ਸਪੋਰਟ ਕਰਿਓ, ਕਿਉਂਕਿ ਸਾਲ ਡੇਢ ਸਾਲ ਬਾਅਦ ਦੁਬਾਰੇ ਜਾਗੇ ਆ।
ਹਾਂਜੀ।
ਤੇ ਬਾਈ ਜੀ ਹਨਾ, ਤੁਹਾਡੇ ਸਪੋਰਟ ਦੀ ਲੋੜ ਆ, ਤੁਹਾਡੇ ਪਿਆਰ ਦੀ ਲੋੜ ਆ। ਇੰਨਾ ਕੁ ਚਾਹੁੰਦੇ ਆ, ਹੋਰ ਕੁਝ ਨਹੀਂ ਚਾਹੁੰਦੇ।
ਬਾਕੀ ਇਹ ਹੈ, ਦੇਖੋ ਧੀ ਪੁੱਤ ਕਿਸੇ ਦਾ ਹੀ ਮਾੜਾ ਨਿਕਲ ਸਕਦਾ, ਅਸੀਂ ਨਹੀਂ ਕਹਿੰਦੇ ਕੱਲ ਨੂੰ ਕਿਸੇ ਦਾ ਵੀ ਨਿਕਲ ਜੇ।
ਇੱਕ ਗੱਲ ਆ, ਇੱਕ ਹਾਂ, ਕਿਸ ਦਾ ਵੀ ਮਾੜਾ ਨਿਕਲ ਸਕਦਾ, ਕਿਸੇ ਦੇ ਟਿੱਪਣੀ ਨਾ ਕਰਿਆ ਕਰੋ, ਇਹ ਨਾ ਕਿਹਾ ਕਰੋ ਫਲਾਨੇ ਦੀ ਭੱਜ ਗਈ ਜਾਂ ਉਹ ਭੱਜ ਗਈ, ਇਹ ਫੁੱਦੂ ਗੱਲਾਂ ਹੁੰਦੀਆਂ ਨੇ।
ਹਾਂ, ਉੱਚਾ ਬੋਲ, ਉੱਚਾ ਉੱਚਾ ਬੋਲਣਾ ਬੋਲੀਏ, ਕਰਤਾਰੋਂ ਡਰੀਏ।
ਸੌਰੀ ਗੱਲ ਨਿਕਲ। ਹਾਂ
ਕਰਤਾਰੋਂ ਡਰੀਏ, ਹਾਂਜੀ।
ਹਾਂਜੀ।
ਪਰਮਾਤਮਾ ਪਤਾ ਨਹੀਂ ਕਿਤੇ ਵਕਤ ਪਾ ਦੇ,
ਹਾਂ।
ਇਹ ਤਾਂ ਛੋਟੇ ਜਿਹਾ
ਕਿਹਨੂੰ
ਹਾਂ,
ਸੁਨੇਹਾ ਹੈ।
ਕਿਹਨੂੰ ਹਰਸਾਂ ਤੋਂ ਪਰਸਾਂ ਤੇ ਪਹੁੰਚਾ ਦੇ, ਕਿਹਨੂੰ ਫਰਸ਼ਾਂ ਤੋਂ ਜਮੀ ਥੱਲੇ ਲਿਆਵੇ।
ਹਾਂਜੀ
ਇਹ ਪਰਮਾਤਮਾ ਦੇ ਰੰਗਾਂ ਨੂੰ ਕੋਈ ਨਹੀਂ ਜਾਣਦਾ।
ਨਾਲੇ ਦੂਜੀ ਗੱਲ ਇਹ ਹੈ ਵੀ ਬਾਈ ਅਸੀਂ ਪਾਰਟ ਬਣਾਵਾਂਗੇ, ਐਵੇਂ ਦੇ ਪਾਰਟ ਬਣਾਵਾਂਗੇ, ਵਧੀਆ ਸਟੋਰੀਆਂ ਬਣਾਵਾਂਗੇ। ਜਿੱਥੇ ਸਾਡੀ ਗਲਤੀ ਹੋਊ ਤਾਂ ਸਾਨੂੰ ਦੱਸਿਓ, ਅਸੀਂ ਸੁਧਾਰ ਕਰਾਂਗੇ।
ਕਮੈਂਟ ਕਰਕੇ ਦੱਸ ਦਿਓ,
ਤੇ ਬਾਕੀ ਬਾਈ ਹਨਾ, ਬਾਕੀ ਐਂ ਲੋਕਾਂ ਦਾ ਬਾਬੇ ਨਾਨਕ ਨੂੰ ਹੀ ਸਹੀ ਗਿਆ
ਉਹ ਚੀਜ਼ ਦਾ ਸੁਧਾਰ ਕਰਾਂਗੇ ਜੀ ਆਪਾਂ।
ਹਾਂਜੀ ਹਾਂਜੀ।
ਹਨਾ, ਆਪਾਂ ਤਾਂ ਕਾਹਦੇ ਵਿਚਾਰੇ ਆ, ਪਰ ਤੁਹਾਡੇ ਪਿਆਰ ਦੀ ਸਪੋਰਟ ਦੀ ਲੋੜ ਆ।
ਲਾਇਕ, ਕਮੈਂਟ, ਸ਼ੇਅਰ ਤੇ ਕਰਨਾ ਨਾ ਭੁੱਲਿਓ, ਜ਼ਰੂਰ ਕਰਿਓ ਜੀ।
ਹਾਂ, ਕਮੈਂਟ ਕਰਕੇ ਦੱਸਣਾ ਹੈ ਵੀ ਤੁਹਾਨੂੰ ਪਾਰਟ ਕਿਵੇਂ ਲੱਗਿਆ। ਉਸ ਤੋਂ ਬਾਅਦ ਨੈਕਸਟ ਪਾਰਟ ਦੱਸਿਓ ਤੇ ਨੈਕਸਟ ਸਟੋਰੀ ਕਰਾਂਗੇ।
ਤੇ ਮੁੰਡਾ ਬਹੁਤ ਮਿਹਨਤ ਕਰ ਰਿਹਾ ਹੈ ਨਾ, ਤੇ ਜ਼ਰੂਰ ਸਪੋਰਟ ਕਰੋ ਜੀ ਮੁੰਡੇ ਨੂੰ।
ਧੰਨਵਾਦ।
ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ।
ਧੰਨਵਾਦ ਜੀ।
ਚੈਨਲ।